ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਦੋਸਤੋ, ਅੱਜ ਕੱਲ੍ਹ ਨਾ ਮੈਂ ਆਹ ਕਿਤਾਬ ਪੜ੍ਹ ਰਿਹਾ ਸੀ, ਹੁਣ ਕੱਲ੍ਹ ਪਰਸੋਂ ਹੀ ਕੰਪਲੀਟ ਹੋਈ ਹੈ ਮੇਰੀ। ਇਹ ਕਿਤਾਬ ਪਿਛਲੇ ਦਿਨ ਹੀ ਮੈਂ ਲਈ ਸੀ ਤੇ ਇਹ ਲਿਖੀ ਹੈ ਸੁਖਬੀਰ ਮੁਹੱਬਤ, ਸਾਡਾ ਵੱਡਾ ਭਰਾ ਆ। ਕਰਾਮਾਤੀ ਬਾਬਾ ਕਿਤਾਬ ਦਾ ਨਾਮ ਆ ਤੇ ਇਹ ਇੱਕ ਨਾਵਲ ਦਾ ਰੂਪ ਆ। ਸੋ ਇਹ ਕਿਤਾਬ ਪੜ੍ਹ ਕੇ ਮੈਂ ਉਹ ਵੀਰ ਨੂੰ ਕੋਈ ਰਿਵਿਊ ਨਹੀਂ ਦਿੱਤਾ ਵੀ ਕਿਵੇਂ ਆ ਕਿਤਾਬ, ਮੈਨੂੰ ਠੀਕ ਲੱਗੀ ਜਾਂ ਵਧੀਆ ਲੱਗੀ ਜਾਂ ਕਿਵੇਂ ਦੇ ਵਿਚਾਰ, ਕੁਛ ਵੀ ਮੇਰੇ ਇਸ ਬਾਰੇ ਕੀ ਵਿਚਾਰ ਨੇ, ਉਹ ਮੈਂ ਬਾਈ ਨੂੰ ਕੋਈ ਰਿਵਿਊ ਨਹੀਂ ਦਿੱਤਾ। ਸੁਖਬੀਰ ਮੁਹੱਬਤ ਵੀਰ ਆ ਹਰੀਕੇ ਪਿੰਡ ਤੋਂ, ਤੇ ਮੈਂ ਸੋਚਿਆ ਵੀ ਅੱਜ ਬਾਈ ਨਾਲ ਮਿਲ ਕੇ ਹੀ ਨਾ ਉਹਨੂੰ ਸਿੱਧਾ ਮੂੰਹੋਂ ਮੂੰਹ ਹੀ ਦੱਸਦੇ ਵੀ ਬਾਈ ਤੇਰੀ ਕਿਤਾਬ ਦੇ ਵਿੱਚ ਕੀ ਕੁਛ ਸੀਗਾ। ਸੋ ਅੱਜ ਮੈਂ ਪਹੁੰਚਿਆ ਹੋਇਆ ਹਰੀਕੇ ਪਿੰਡ ਦੇ ਵਿੱਚ ਤੇ ਮਾਝੇ ਦੀ ਧਰਤੀ ਤੇ, ਤੇ ਸਾਡਾ ਭਰਾ ਆ ਵੱਡਾ ਸੁਖਬੀਰ ਮੁਹੱਬਤ, ਬਹੁਤ ਸੋਹਣੀਆਂ ਗਜ਼ਲਾਂ, ਬਹੁਤ ਸੋਹਣੀਆਂ ਕਵਿਤਾਵਾਂ, ਗੀਤ ਤੇ ਲਿਖਦਾ, ਤੇ ਉਹਨੇ ਨਾਵਲ ਆਪਣਾ ਇੱਕ ਲਿਖਿਆ ਕਰਾਮਾਤੀ ਬਾਬਾ, ਤੇ ਮੈਨੂੰ ਇਹ ਨਾਵਲ ਬਹੁਤ ਘੈਂਟ ਲੱਗਾ। ਵੈਸੇ ਮੈਂ ਨਾਵਲ ਦੀ ਕੋਈ ਪ੍ਰਮੋਸ਼ਨ ਕਰਨ ਨਹੀਂ ਆਇਆ, ਪਰਸਨਲੀ ਮੈਨੂੰ ਬਹੁਤ ਪਸੰਦ ਆ। ਤੇ ਅੱਜ ਸੁਖਬੀਰ ਮੁਹੱਬਤ ਦੇ ਘਰੇ ਆਪਾਂ ਪਹੁੰਚੇ ਹਾਂ, ਬਾਈ ਨਾਲ ਮਿਲ ਕੇ ਗੱਲਬਾਤ ਬਾਕੀ ਕਰਦੇ ਹਾਂ।
ਕੀ ਹਾਲ ਜੀ ਸਾਹਿਬ ਜੀ?
ਹੋਰ ਸੁਖਬੀਰ ਮੁਹੱਬਤ ਕਿਵੇਂ ਆ?
ਵਧੀਆ ਜੀ, ਧੰਨਵਾਦ ਤੁਹਾਡਾ, welcome ਤੁਹਾਡਾ, ਜੀ ਆਇਆਂ ਨੂੰ ਕਿ ਤੁਸੀਂ ਸਾਡੇ ਕੋਲ ਪਹੁੰਚੇ ਜੋ।
ਠੀਕ ਠਾਕ, ਚੜ੍ਹਦੀ ਕਲਾ ਜੀ ਆਇਆਂ ਨੂੰ। ਚਲ ਮੈਂ ਨਾ ਇਹ ਪੜ੍ਹਿਆ ਕਿਤਾਬ ਤੇਰੀ ਤੇ ਬਹੁਤ ਜ਼ਿਆਦਾ ਮੈਨੂੰ ਪਸੰਦ ਆਈ ਆ, ਜਿਸ ਤਰੀਕੇ ਦੇ ਨਾਲ ਤੁਸੀਂ ਇਹਦੇ ਵਿੱਚ ਪਾਤਰ ਇੱਕ ਜੱਸਾ ਨਾਮ ਦਾ ਹਨਾ, ਤੇ ਉਹਦੇ ਆਲੇ ਦੁਆਲੇ ਸਾਰੀ ਜਿਹੜੀ ਕਹਾਣੀ ਘੁੰਮਦੀ ਆ ਤੇ ਪਿੰਡ ਦਾ ਮਾਹੌਲ ਆ, ਮੈਂ ਕਹਿੰਦਾ ਕਿਆ ਬਾਤਾਂ ਵੀਰ ਜੀ।
ਤੇ ਅੱਛਾ ਜੀ, ਧੰਨਵਾਦ ਧੰਨਵਾਦ। ਹਾਂਜੀ ਹਾਂਜੀ ਹਾਂਜੀ, ਹਾਂ, ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਤੁਹਾਡੇ ਜੇ ਪਾਠਕਾਂ ਕਰਕੇ ਹੀ ਤੇ ਕਿਤਾਬਾਂ ਚੱਲਦੀਆਂ ਵਾ ਗਾਂਹ, ਮਤਲਬ ਲੋਕਾਂ ਤੱਕ ਪਹੁੰਚਦੀ ਆ ਚੰਗਾ ਸਾਹਿਤ ਜਿਹੜਾ ਚੰਗਾ।
ਹਾਂ, ਮਤਲਬ ਤੁਹਾਨੂੰ ਇਹ ਕੋਸ਼ਿਸ਼ ਕਰਨ ਦਾ ਤਾਂ ਹੀ ਫਾਇਦਾ ਨਾ ਜੇ ਆਪਾਂ ਪੜਾਂਗੇ ਤਾਂ ਹਨਾ, ਵੀ ਜੇ ਆਪਣਾ ਹਾਂ ਪਾਠਕਾਂ ਦੇ ਹੱਥਾਂ ਤੱਕ ਪਹੁੰਚਦੀ ਹੋ ਜਾਵੇ।
ਹਾਂ, ਕੋਈ ਐਫਰਟ ਕਰਨ ਦਾ ਫੇਰ ਹੀ ਫਾਇਦਾ ਜੇ ਪਾਠਕ ਹੋਣਗੇ, ਪੜ੍ਹਨਗੇ, ਹਾਂ, ਪਹੁੰਚ ਪਹੁੰਚਦੀ ਕਰਨਗੇ।
ਤੇ ਮੈਂ ਕਿਹਾ ਭਰਾ ਨੂੰ ਕਿਤਾਬ ਆਪਾਂ ਚਲੋ ਇਹ ਲਈ ਆ ਤੇ ਪੜ੍ਹ ਕੇ ਕੁਝ ਦੱਸਿਆ ਨਹੀਂ, ਤੇ ਅੱਜ ਮਿਲ ਕੇ ਨਾਲੇ ਮੈਨੂੰ ਇੱਛਾ ਹੋਰ ਜਾਗਤ ਹੋਈ ਵੀ ਮਿਲ ਗਈ ਯਾਰ, ਬਹੁਤ ਬੰਦੇ ਨੂੰ ਮਿਲ ਕੇ ਕਹੀਏ ਵੀ ਵਾਹ ਸ਼ਾਬਾਸ਼ ਆ ਤੁਹਾਡੇ, ਬਹੁਤ ਵਧੀਆ।
ਨਹੀਂ, ਬਹੁਤ ਧੰਨ ਬਹੁਤ ਧੰਨ ਬਹੁਤ ਧੰਨਵਾਦ। ਨਹੀਂ ਨਹੀਂ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ, ਬਹੁਤ ਧੰਨਵਾਦ।
ਤੇ ਹੋਰ ਕਿਵੇਂ ਕੀ ਚੱਲਦਾ ਲਾਈਫ, ਠੀਕ ਚੱਲਦੀ?
ਆਓ ਬੈਠੋ। ਬਸ ਵਧੀਆ, ਕਿਰਪਾ ਕਿਰਪਾ।
ਘਰੇ ਪਰਿਵਾਰ ਸਭ ਠੀਕ ਹੈ?
ਹਾਂ, ਵਧੀਆ, ਸਭ ਵਧੀਆ, ਵਧੀਆ, ਕਿਰਪਾ।
ਚੱਲ ਚੜ੍ਹਦੀ ਕਲਾ ਹੀ ਚਾਹੀਦੀ। ਅੱਛਾ ਚਲ ਆਪਾਂ ਹੋਰ ਵੀ ਥੋੜੀਆਂ ਬੱਲਾਂ ਗੱਲਾਂ ਬਾਤਾਂ ਕਰ ਲਈਏ, ਆ ਤਾਂ ਗਏ।
ਹਾਂ ਜੀ, ਜਿੱਦਾਂ ਤੁਹਾਡੀ ਇੱਛਾ, ਜਿੱਦਾਂ ਮਰਜ਼ੀ।
ਸੁਖਬੀਰ ਵੀਰੇ, ਜਿਹੜਾ ਇਹ ਲਿਖਣ ਵਾਲਾ ਗੁਣ ਹੁੰਦਾ ਨਾ, ਇਹ ਗੋਡ ਗਿਫਟ ਹੁੰਦਾ।
ਗੋਡ ਗਿਫਟ ਹੁੰਦਾ,
ਗਾਇਕੀ ਸਿੱਖੀ ਜਾ ਸਕਦੀ ਆ, ਕੋਈ ਕੰਮ ਜਿਹੜਾ ਹੁਨਰ ਆ ਉਹ ਸਿੱਖਿਆ ਜਾ ਸਕਦਾ, ਇਹ ਮਾਲਕ ਦੀ ਦੇਣ ਹੁੰਦੀ ਪਰਮਾਤਮਾ ਦੀ।
ਹੁਨਰ ਸਿੱਖਿਆ ਜਾ, ਮਾਲਕ ਦੀ ਦੇਣ ਲਿਖਣਾ।
ਤੇ ਮਾਲਕ ਦੀ ਦੇਣ ਤਾਂ ਇਹ ਹੈਗੀ ਆ। ਤੇ ਆਪਣੇ ਪਰਿਵਾਰ ਦੇ ਵਿੱਚ ਤੁਹਾਡੇ ਤੋਂ ਪਹਿਲਾਂ ਵੀ ਕੋਈ ਲਿਖਦਾ ਸੀ, ਕੋਈ ਹੋਇਆ ਸ਼ਾਇਰ?
ਨਹੀਂ, ਕੋਈ ਨਹੀਂ ਹੋਇਆ।
ਅੱਛਾ ਤੁਸੀਂ
ਹਾਂ, ਕੋ ਇਹ ਮਤਲਬ ਜ਼ਰੂਰੀ ਵੀ ਨਹੀਂ ਆ, ਤੇ ਬਾਕੀ ਮਾਲਕ ਦੀ ਕੋਈ ਪਤਾ ਨਹੀਂ ਉਹਨੂੰ ਕਿਹੜੇ ਪਾਸੇ ਲੈ ਜਾਣਾ ਵਾ।
ਹੂੰ ਕਿਹਨੂੰ ਕਦੋਂ ਕਿੱਧਰ ਤੋਰ ਦੇਣਾ।
ਹਾਂ, ਕੋਈ ਉਹ ਆਪੋ ਆਪਣੇ ਦਿਮਾਗ ਆ, ਜੇ ਚਾਰ ਭਰਾ ਵਾ, ਉਹਨਾਂ ਦਾ ਆਪੋ ਆਪਣੀ ਲਾਈਫ ਆ, ਆਪੋ ਆਪਣੇ ਹਿਸਾਬ ਕਿਤਾਬ, ਕੋਈ ਨਾ ਕੋਈ ਇੱਕ ਅੱਧਾ ਵਿੱਚੋਂ ਆ ਜਾਂਦਾ, ਪਰ ਪਹਿਲਾਂ ਕੋਈ ਸਾਡੇ ਇਦਾਂ ਦੇ ਕਿਤਾਬਾਂ ਨਾਲ ਹੀ ਵਾਬਸਤਾ ਨਹੀਂ ਸੀ।
ਹਾਂ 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 ਅੱਛਾ, ਕੋਈ ਸਾਹਿਤ ਨਾਲ ਕੋਈ ਵਾਸਤਾ ਨਹੀਂ ਸੀ।
ਹੂੰ ਕੋ ਹਾਂ, ਸਾਹਿਤ ਨਾਲ ਕੋਈ ਵਾਬਸਤਾ ਨਹੀਂ।
ਠੀਕ ਹੈ। ਤੇ ਤੁਹਾਨੂੰ ਇਹ ਚਿਨੰਗ ਮਤਲਬ ਕਿੰਨੇ ਕੁ ਸਾਲਾਂ ਦੇ ਸੀ ਤੁਸੀਂ ਉਦੋਂ ਕਿ?
ਹੂੰ ਕੋਈ ਮੈਂ ਸੱਤਵੀਂ, ਅੱਠਵੀਂ, ਦਸਵੀਂ ਦੇ ਵਿੱਚ ਪੜ੍ਹਦਾ ਹੋਊਗਾ, ਤੇ ਜਦੋਂ ਮੈਡਮ ਸਾਡੇ ਕੋਲ ਲੇਖ ਲਿਖਾਉਂਦੀ ਸੀ ਵੀ ਲੇਖ ਲਿਖੋ, ਆਹ ਟੌਪਿਕ ਦੇਤਾ, ਲੇਖ ਲਿਖੋ।
ਅੱਛਾ ਹਾਂ ਹਾਂ
ਅਸੀਂ ਪਤਾ ਕੀ ਕਰਨਾ, ਲੇਖ ਲਿਖ ਲੈਣਾ, ਲੇਖ ਦਾ ਫਿਰ ਸ਼ੇਅਰ ਲਿਖਣਾ ਥੱਲੇ, ਵੀ ਨਹੀਂ ਆਪਾਂ ਵੱਖਰਾ ਵਿਖਾਉਣਾ ਕੁਛ।
ਹੂੰ ਅੱਛਾ, ਕੁਛ ਆਪਣੇ ਵਾਲਾ ਐਫਰਟ ਕਰ।
ਹਾਂ, ਆਪਦੇ ਕੋਲੋਂ ਲਾਈਨਾਂ ਲਿਖ ਦੇਣੀਆਂ।
ਹੂੰ
ਉਹ ਫਿਰ ਚੇਟਕ ਐਸੀ ਲੱਗੀ, ਉਹ ਕਰਦੇ ਕਰਦੇ ਫਿਰ ਚਲੋ ਮਾਲਕ ਨੇ ਇੱਥੋਂ ਤੱਕ ਲੈ ਆਂਦਾ ਆਪਾਂ ਨੂੰ।
ਮਤਲਬ ਛੇਵੀਂ ਸੱਤਵੀਂ ਤੋਂ ਕੰਮ ਸ਼ੁਰੂ, ਨਿੱਕੇ ਨਿੱਕੇ ਸ਼ੇਰ ਲਿਖਣੇ।
ਹਾਂ ਹਾਂ, ਛੇਵੀਂ ਸੱਤਵੀਂ ਤੋਂ ਹੀ ਬਸ ਉਹ ਜਿਵੇਂ ਕੋਈ ਚਿਣਗ ਜੀ ਆ ਬਸ ਲੱਗਣੀ ਤੇ ਚੱਲ ਲਿਖੀ ਜਾਣਾ, ਬਸ ਉਦੋਂ ਤੋਂ ਹੀ ਚਲੋ ਚੱਲਦਾ ਚੱਲਦਾ।
ਠੀਕ ਹੈ। ਤੇ ਤੁਸੀਂ ਫਿਰ ਕਿਸੇ ਤੋਂ ਕੋਈ ਮਾੜਾ ਮੋਟਾ ਇਹਨੂੰ ਪੱਧਰਾ ਕਰਨ ਵਾਸਤੇ ਰਾਹ ਕੋਈ ਗੁਰੂ ਕੋਈ ਧਾਰਿਆ ਕਿ ਮਤਲਬ ਰੱਬ ਦੀ ਮਿਹਰ ਹੀ ਰਹੀ?
ਸ਼ਾਇਰੀ ਜਿਹੜੀ ਹੁੰਦੀ, ਸ਼ਾਇਰੀ ਜਾਂ ਕੋਈ ਜਿਹੜਾ ਆਪਾਂ ਲਿਖਣਾ ਕਹਿ ਸਕਦੇ ਹਾਂ, ਜਿਹੜੀ ਇਹ ਇਹ ਜਿਹੜੀ ਕਲਾ, ਇਹਦੇ ਵਿੱਚ ਮੈਂ ਸਮਝਦਾ ਕਿ ਕੁਦਰਤ ਤੁਹਾਡੀ ਗੁਰੂ ਆ।
ਕੁਦਰਤ ਤਾਂ ਗੁਰੂ ਹੈ।
ਕੁਦਰਤ ਕਿੰਨਾ ਕੁਝ ਆਪਾਂ ਨੂੰ ਦੱਸਦੀ, ਕਿੰਨਾ ਕੁਝ ਸਿਖਾਉਂਦੀ ਆ।
ਹੂੰ
ਸ਼ਾਇਰੀ ਦੇ ਵਿੱਚ ਕੋਈ ਗੁਰੂ ਨਹੀਂ, ਤੁਹਾਡੇ ਖਿਆਲ ਵੱਡੇ ਹੁੰਦੇ ਆ। ਹੌਲੀ ਹੌਲੀ ਜਦੋਂ ਤੁਸੀਂ ਪੜ੍ਹਦੇ ਜੋ, ਥੋੜ੍ਹੀ ਚੰਗੇ ਲੋਕਾਂ ਨੂੰ ਮਿਲਦੇ ਜੋ, ਉਹ ਆਟੋਮੈਟਿਕ ਤੁਹਾਡਾ ਉਹ ਪ੍ਰਭਾਵ ਜਿਹੜਾ ਪੈਂਦਾ ਵਾ ਤੇ ਤੁਹਾਡੇ ਅੱਖਰਾਂ ਦੇ ਵਿੱਚ ਜਿਹੜੀ ਸੁਧਾਰ ਆਉਣਾ ਸ਼ੁਰੂ ਹੋ ਜਾਂਦਾ ਵਾ, ਰਵਾਨਗੀ ਆਉਂਦੀ ਹੈ, ਹੌਲੀ ਹੌਲੀ ਇਹ ਸਾਰਾ ਕੰਮ ਚੱਲਦਾ ਵਾ।
ਹੂੰ ਅਬ ਕੋਈ ਜ਼ਿਆਦਾ ਉਸਤਾਦ ਦੀ?
ਹਾਂ, ਕੋਈ ਉਸਤਾਦ ਦੀ ਜ਼ਿਆਦਾ ਲੋੜ ਨਹੀਂ ਮੈਨੂੰ ਤੇ ਲੱਗਦਾ। ਬਾਕੀ ਸ਼ਾਇਦ ਮੈਂ ਗਲਤ ਵੀ ਹੋਵਾਂ, ਬਾਕੀ ਹਾਂ ਆਪੋ ਆਪਣੇ।
ਠੀਕ ਹੈ। ਨਹੀਂ ਨਹੀਂ, ਆਪਣੇ ਆਪਣੇ ਵਿਚਾਰ ਆ, ਖੁੱਲੇ ਵਿਚਾਰ ਆ ਆਪਣੇ, ਕੋਈ ਕਿਸੇ ਨਾਲ ਹੀ ਨਹੀਂ।
ਹਾਂ ਹੂੰ
ਇਹ ਜਿਵੇਂ ਸੁਖਬੀਰ ਸਿੰਘ ਤੁਹਾਡਾ ਨਾਮ ਹੋ ਗਿਆ ਕਾਗਜ਼ੀ, ਹੈ ਨਾ, ਤੇ ਮੁਹੱਬਤ ਤਖੱਲਸ
ਹਾਂਜੀ, ਹਾਂ, ਤਖੱਲਸ ਕਹਿ ਸਕਦੇ, ਸਾਹਿਤਕ ਨਾਮ ਕਹਿ ਸਕਦੇ ਹਾਂ।
ਆ, ਕੋਈ ਕੁਛ ਨਾ ਕੁਛ ਰੱਖਣਾ ਲਾਉਣਾ ਪੈਂਦਾ ਮਗਰ।
ਹਾਂ, ਕੋਈ ਨਾ ਕੋਈ, ਹਾਂ, ਕੋਲ ਲਾਉਣਾ ਪੈਂਦਾ ਹੈ।
ਤੇ ਇਹ ਸੁਖਬੀਰ ਮੁਹੱਬਤ ਜੀ ਦੀ ਆਪਾਂ ਗੱਲ ਕਰੀਏ ਤੇ ਕਾਫੀ ਇਸ਼ਕ ਮੁਸ਼ਕ ਜਿਹੀ ਵਾਲਾ ਨਾਮ ਮੈਨੂੰ ਲੱਗਦਾ, ਤੇ ਮੈਂ ਕਹਿੰਦਾ ਵੀ ਕਿਤੇ ਮੁਹੱਬਤ ਤੋਂ ਤਾਂ ਨਹੀਂ ਕਿਤੇ ਸੱਚੀ ਜ਼ਿੰਦਗੀ 'ਚ ਕਦੇ ਕੋਈ ਸੀਨ ਹੋਇਆ ਹੋ ਜਾ ਕ੍ਰੀਏਟ?
ਨਹੀਂ, ਉਹ ਤਾਂ ਚਲੋ ਜ਼ਿੰਦਗੀ ਦੇ ਵਿੱਚ ਪਾਸਟ ਵਿੱਚ ਕਿੰਨਾ ਕੁਝ ਵਾਪਰਦਾ ਬੰਦੇ ਦੇ, ਹਨਾ, ਵਾਪਰਦਾ, ਪਰ ਮੁਹੱਬਤ ਨਾਮ ਨਾ ਮੈਨੂੰ ਇੱਕ ਮੇਰੇ ਸਾਲਾਂ ਬੱਧੀ ਮੇਰੇ ਦਿਮਾਗ 'ਚ ਘੁੰਮਦਾ ਰਿਹਾ ਵੀ ਮੈਂ ਆਪਦੇ ਨਾਂ ਨਾਲ ਲਾਉਣਾ ਚਾਹੁੰਦਾ ਵਾਂ।
ਹਰ ਬੰਦੇ ਨਾਲ ਹੀ ਵਾਪਰ। ਹਾਂ, ਤਖੱਲਸ ਮੁਹੱਬਤ ਦਾ।
ਹਾਂ, ਮੇਰੇ ਦਿਮਾਗ 'ਚ ਫਿਰ ਮੈਂ ਸੋਚਿਆ ਯਾਰ ਲੋਕਾਂ ਨੇ ਕਹਿਣਾ ਵੀ ਪਤਾ ਨਹੀਂ ਜਿੱਦਾਂ ਤੁਸੀਂ ਹੁਣ ਕਹਿਤਾ ਵੀ ਮੁਹੱਬਤ ਸ਼ਾਇਦ ਉਹਦੇ ਕਰਕੇ ਆਇਆ ਹੋਵੇ, ਪਰ ਮੁਹੱਬਤ ਇੱਕ ਬੜਾ ਪਵਿੱਤਰ ਸ਼ਬਦ ਆ।
ਹੂੰ ਨਹੀਂ, ਮੁਹੱਬਤ ਤਾਂ ਰੱਬ ਦੀ ਦੇ।
ਮੁਹੱਬਤ, ਹਾਂ, ਬਹੁਤ ਪਵਿੱਤਰ ਸ਼ਬਦ ਆ ਇੱਕ, ਇਹ ਫਨ ਮਤਲਬ ਕਹਿ ਸਕਦੇ ਆ ਆਪਣਾ ਸਮਰਪਣ ਕਰਨ ਵਾਲਾ ਸ਼ਬਦ ਹੈਗਾ ਵਾ।
ਹਾਂ। ਹੂੰ
ਤੇ ਮੈਨੂੰ ਵੀ ਨਾ ਮੇਰੇ ਦਿਮਾਗ 'ਚ ਘੁੰਮਦਾ ਰਿਹਾ ਤੇ ਮੈਂ ਕਿਹਾ ਕੀ ਕਰਾਂ ਹੁਣ ਫਿਰ। ਤੇ ਇੱਕ ਮੈਨੂੰ ਹੈਗਾ ਸਿੰਘ ਜਿਵੇਂ ਲਾ ਲੈਣਾ ਆਪਾਂ, ਕੌਰ ਲਾ ਲੈਣਾ, ਜਾਂ ਕਈ ਗੋਤਾਂ ਲਾ ਲੈਂਦੇ ਆ ਆਪਣੇ ਨਾਲ।
ਹੂੰ ਹੂੰ
ਮੈਂ ਸੋਚਦਾ ਕਿ ਇੱਕ ਇੱਕ ਇਹੋ ਜਿਹਾ ਨਾਮ ਹੋਵੇ ਜਿਹੜਾ ਸਾਰਾ ਸਾਂਝਾ ਜਿਹਾ ਹੋਵੇ, ਕੋਈ ਪਤਾ ਨਾ ਲੱਗੇ ਨਾਮ ਤੋਂ ਵੀ ਇਹ ਬੰਦਾ ਫਲਾਨਾ ਉਹ ਆ ਜਾਂ ਜਾਤ ਨਾ ਪਾਤ ਨਾ, ਕੋਈ ਰਿਲੇਟਡ ਹੀ ਨਾ ਹੋਵੇ ਬਸ।
ਹਾਂ, ਬਿਲਕੁਲ ਬਿਲਕੁਲ।
ਹਾਂ, ਤੇ ਉਹਦੇ ਕਰਕੇ ਮੈਂ ਫਿਰ ਸੁਖਬੀਰ ਤੋਂ ਮੁਹੱਬਤ ਨਾਲ, ਹਾਂ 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 ਸਿੰਘ, ਹਾਂ ਜੀ ਸਿੰਘ ਲੱਗਦਾ ਹੈ।
ਆ ਵੀ ਕੋਈ ਸਿੰਘ ਤਾਂ ਚਲੋ ਹੁੰਦਾ ਹੀ ਆ, ਸੁਖਬੀਰ ਸਿੰਘ ਨਾਮ ਦਾ ਵੈਸੇ ਕਾਗਜ਼ੀ ਪੱਤਰੀ ਸਿੰਘ ਆ।
ਤੇ ਫਿਰ ਮੈਂ ਸੋਚਿਆ ਨਹੀਂ ਥੋੜਾ ਜਿਹਾ ਅਲੱਗ ਨਾਲੇ ਸਾਹਿਤਕ ਨਾਮ ਹੋ ਜਾਂਦਾ ਹੈ। ਫਿਰ ਉਸ ਤੋਂ ਬਾਅਦ ਥੋੜਾ ਜਿਹਾ ਚਲੋ ਹੁਣ ਤਾਂ ਉਹ ਵਧੀਆ ਲੱਗਣ ਲੱਗ ਪਿਆ ਤੇ।
ਹਾਂ ਹਾਂ, ਨਹੀਂ ਨਹੀਂ, ਸੋਹਣਾ ਨਾਂ ਆ ਬੜਾ, ਬਹੁਤ ਖੂਬਸੂਰਤ ਨਾਂ ਆ ਸੁਖਬੀਰ ਮੁਹੱਬਤ।
ਹਾਂਜੀ
ਜਦੋਂ ਨਾਂ ਲੈਂਦੇ ਆ ਨਾ ਤੇ ਉਹ ਮੁਹੱਬਤ ਮਤਲਬ ਤੇ ਇੱਕ ਬੰਦਾ ਵੀ ਮਤਲਬ ਤੁਸੀਂ ਮੁਹੱਬਤੀ ਹੋ, ਘੈਂਟ ਹੋ, ਮੁਹੱਬਤ ਕਰਨ ਵਾਲੇ ਘੈਂਟ ਬੰਦੇ ਹੋ।
ਹਾਂਜੀ, ਹਾਂ, ਆਟੋਮੈਟਿਕ ਹੀ ਬੰਦਾ ਵੀ ਹੈ। ਹਾਂ, ਮੁਹੱਬਤ ਹੀ, ਹਾਂਜੀ। ਧੰਨਵਾਦ ਤੁਹਾਡਾ, ਉਹ ਤੁਹਾਡਾ ਵਡੱਪਣ ਆ ਕਿ ਚਲੋ ਤੁਸੀਂ ਇੰਨਾ ਪਿਆਰ ਕਰਦੇ ਹੋ।
ਹਾਂ ਸੁਖਬੀਰ ਮੁਹੱਬਤ ਵੀਰੇ, ਜਿਵੇਂ ਮੁਹੱਬਤ ਦਾ ਸਹੀ ਮਾਇਨਿਆਂ ਦੇ ਵਿੱਚ ਜੇ ਆਪਾਂ ਇਹਦਾ ਮਤਲਬ ਤੁਹਾਡੇ ਹਿਸਾਬ ਨਾਲ ਮੁਹੱਬਤ ਕੀ ਹੈ?
ਵੇਖੋ ਜੀ, ਜਿਹੜਾ ਮੁਹੱਬਤ ਸ਼ਬਦ ਆ ਨਾ, ਭਾਵੇਂ ਕੋਈ ਅਨਪੜ੍ਹ ਆ ਤੇ ਭਾਵੇਂ ਕੋਈ ਪੜ੍ਹਿਆ ਲਿਖਿਆ, ਸਮਝ ਸਾਰਿਆਂ ਨੂੰ ਲੱਗਦੀ ਹੈ।
ਲੱਗਦੀ ਲੱਗਦੀ।
ਠੀਕ ਆ, ਤੇ ਉਹਦੇ ਬਾਰੇ ਵਿਚਾਰ ਵੀ ਸਾਰਿਆਂ ਦੇ ਆਪੋ ਆਪਣੇ।
ਜਿਵੇਂ ਜੇ ਕੋਈ ਵਿਚਾਰ ਮਤਲਬ ਦੇਣੇ।
ਹਾਂ, ਜਿਵੇਂ ਹੁਣ ਮੰਨ ਲਓ ਫੁੱਲ ਗੁਲਾਬ ਦਾ ਆਪਾਂ ਕਹਿ ਦਿੰਦੇ ਆ, ਉਹ ਕਈ ਭਾਸ਼ਾ 'ਚ ਉਹਨੂੰ ਹੋਰ ਤਰ੍ਹਾਂ ਕਹਿੰਦੇ ਆ, ਕੋਈ ਕਿਵੇਂ ਲੈਂਦਾ ਜਾਂ ਕਵੀ ਨੇ ਕਿੱਦਾਂ ਲੈਣਾ ਵਾ, ਜਿਹੜਾ ਧਾਰਮਿਕ ਬੰਦਾ ਹੋਊਗਾ ਉਹਨੇ ਕਿਵੇਂ ਲੈਣਾ।
ਹੂੰ
ਠੀਕ ਆ, ਮੁਹੱਬਤ ਬਾਰੇ ਆਪੋ ਆਪਣੇ ਵਿਚਾਰ। ਜੇ ਮੈਂ ਆਪਣੇ ਬਾਰੇ ਵਿਚਾਰ ਕਰਾਂ ਕਿ ਮੁਹੱਬਤ, ਮੈਂ ਕਹਿ ਸਕਦਾ ਕਿ ਮੁਹੱਬਤ ਇੱਕ ਸਮਰਪਣ ਦੀ ਭਾਵਨਾ ਵਾ, ਜਿੱਥੋਂ ਤੁਹਾਨੂੰ ਮਤਲਬ ਕਿ ਅਗਲੇ ਤੋਂ ਕੋਈ ਵੀ ਐਕਸਪੈਕਟੇਸ਼ਨ ਨਾ ਹੋਵੇ, ਕੋਈ ਆਸ ਨਾ ਹੋਵੇ।
ਹਾਂ, ਮਤਲਬ ਮੈਂ ਤੁਹਾਨੂੰ ਪਿਆਰ ਕਰਦਾ ਤੇ ਇਹ ਨਾ ਹੋਵੇ ਵੀ ਅਗਲਾ ਵੀ ਮੈਨੂੰ ਕਰੇ, ਮੈਂ ਕਰਦਾ ਬਸ ਇਹੀ ਮੇਰੀ ਤਸੱਲੀ।
ਹਾਂ ਹਾਂ, ਅਗਲਾ ਵੀ ਕਰੇ, ਬਸ ਇਹੋ ਮੇਰੇ ਲਈ ਕਾਫੀ ਆ, ਇਹ ਮੁਹੱਬਤ ਆ।
ਇਹ ਮੁਹੱਬਤ ਸਹੀ ਮਾਇਨਾ ਮੁਹੱਬਤ ਦਾ।
ਸਹੀ ਮਾਇਨੇ ਮੈਨੂੰ ਲੱਗਦਾ ਕਿ ਸਮਰਪਣ ਹੋ ਜਾਣਾ, ਜਿਵੇਂ ਕਿ ਇਹ ਨੂੰ ਕੋਈ ਵੀ ਹੋ ਸਕਦਾ, ਜਿਵੇਂ ਆਪਣੇ ਮਾਂ ਪਿਓ ਹੀ ਆਪਾਂ ਨੂੰ ਕਿੰਨਾ ਮੁਹੱਬਤ ਕਰਦੇ ਹਨਾ, ਕਿੰਨਾ ਆਪਾਂ ਨੂੰ ਪਿਆਰ ਕਰਦੇ, ਜਿਵੇਂ ਰੱਬ ਨੂੰ ਆਪਾਂ ਕਰਦੇ ਹਾਂ, ਰੱਬ ਕਿਹੜਾ ਕਿਸੇ ਨੇ ਵੇਖਿਆ, ਇੱਕ ਹਿਸਾਬ ਦਾ ਉਹ ਹੈਗਾ ਇੱਕੋ ਹੀ ਤਰਫਾ, ਜਿਵੇਂ ਕਹਿ ਸਕਦੇ ਹਾਂ, ਕੋਈ ਕਿਸੇ ਤੋਂ ਆਸ ਨਹੀਂ, ਕੋਈ ਕੋਈ ਗੱਲਬਾਤ ਨਹੀਂ, ਕੋਈ ਮਿਲਣਾ ਨਹੀਂ, ਕੋਈ ਇਸ ਤਰ੍ਹਾਂ ਦਾ ਸਮਰਪਣ ਕਹਿ ਸਕਦੇ ਹਾਂ ਇੱਕ ਲਫ਼ਜ਼ ਜਿਹੜਾ ਆਪਾਂ ਸਾਂਝਾ ਚੁਣ ਲਈਏ ਤਾਂ।
ਹੂੰ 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 ਬਿਲਕੁਲ, ਹਾਂ ਹਾਂ ਬਿਲਕੁਲ, ਸਮਰਪਣ ਸਮਰਪਣ। ਹੂੰ ਬਿਲਕੁਲ ਬਿਲਕੁਲ। ਤੇ ਨਾ ਜਿਵੇਂ ਇਹ ਹੁਣ ਲਿਖਦੇ ਆ ਆਪਾਂ ਸ਼ੌਂਕ, ਚਲੋ ਹਨਾ ਕਈਆਂ ਨੂੰ ਹੁੰਦਾ, ਹੋਰ ਵੀ ਬੜਿਆਂ ਨੂੰ, ਤੇ ਇਸ ਤੋਂ ਇਲਾਵਾ ਕੋਈ ਆਪਦਾ ਕੋਈ ਜਿਵੇਂ ਜ਼ਿੰਦਗੀ ਦੇ ਗੁਜ਼ਾਰੇ ਬਸਰ ਲਈ ਕੋਈ ਕਾਰੋਬਾਰ ਤੁਹਾਡਾ ਕੀ ਤੁਸੀਂ ਕਰਦੇ ਹੋ ਕੰਮ ਹੋਰ?
ਹਾਂਜੀ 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 ਹਾਂਜੀ। ਹਾਂ, ਕਾਰੋਬਾਰ ਦੇ ਨਾ ਮੇਰੇ ਹੁਣ ਥੋੜ੍ਹਾ ਜਿਹਾ ਚਲੋ ਸਾਲ ਦੋ ਸਾਲ ਹੋਏ ਆ, ਕਿਉਂਕਿ ਮੈਂ ਲਾਇਬ੍ਰੇਰੀ ਸਾਇੰਸ ਦੀ ਪੜ੍ਹਾਈ ਕੀਤੀ ਸੀ ਅਤੇ ਐਮ ਏ ਪੰਜਾਬੀ ਕਰਕੇ ਮੈਂ ਲਾਇਬ੍ਰੇਰੀ ਸਾਇੰਸ ਦੀ ਪੜ੍ਹਾਈ ਕੀਤੀ ਯੂਨੀਵਰਸਿਟੀ ਦੇ ਵਿੱਚ, ਦੋ ਸਾਲ ਉਹ ਪੜ੍ਹਿਆ।
ਹੂੰ ਠੀਕ ਆ। ਹੂੰ
ਅਤੇ ਉਸ ਤੋਂ ਬਾਅਦ ਮੈਨੂੰ ਚਲੋ ਫਾਈਨਲ ਹੁੰਦਿਆਂ ਹੁੰਦਿਆਂ ਮੈਨੂੰ ਜੋਬ ਮਿਲ ਗਈ ਇੱਥੇ ਭਿੱਖੀਵਿੰਡ ਕਾਲਜ ਦੇ ਵਿੱਚ, ਅਤੇ ਇਸ ਵਕਤ ਮੈਂ ਬਤੌਰ ਲਾਇਬ੍ਰੇਰੀਅਨ ਜੋਬ ਕਰਨ ਡਿਆ ਉੱਥੇ, ਉਹੀ ਆਪਣਾ ਰੁਜ਼ਗਾਰ।
ਇਹ ਕਿਹੜੇ ਕਾਲਜ 'ਚ?
ਇਹ ਭਿੱਖੀਵਿੰਡ ਕਾਲਜ ਹੈਗਾ ਇਹ ਖੇਮਕਰਨ ਰੋਡ 'ਤੇ, ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ 'ਚੋਂ।
ਠੀਕ ਆ, ਨਾਮ ਕੀ ਕਾਲਜ? ਠੀਕ ਆ, ਉੱਥੇ ਇਸ ਟਾਈਮ ਤੁਸੀਂ ਬਤੌਰ ਲਾਇਬ੍ਰੇਰੀਅਨ ਜੌਬ।
ਹਾਂ, ਉੱਥੇ ਮੈਂ ਬਤੌਰ ਲਾਇਬ੍ਰੇਰੀਅਨ ਉੱਥੇ ਕੰਮ ਕਰਨ ਦਿਆਂ, ਜੋਬ ਕਰਨ ਦਿਆਂ।
ਠੀਕ ਆ, ਮਤਲਬ ਸੈੱਟ ਆ ਹਨਾ, ਵੱਡਾ ਫਿਕਰ ਇਹੀ ਹੁੰਦਾ ਵੀ ਲਾਈਫ ਸੈੱਟ ਹੋਵੇ।
ਉਹ ਆਪਣਾ ਹਾਂ ਸੈੱਟ ਆ ਵਧੀਆ। ਹਾਂ, ਮਾਲਕ ਨੇ ਚਲਾ, ਹਾਂ ਮਾਲਕ ਨੇ ਵਧੀਆ ਚਲੋ ਚਲਾਇਆ।
ਠੀਕ ਆ, ਤੇ ਹੋਰ ਪਰਿਵਾਰ ਦੇ ਵਿੱਚ ਫੈਮਿਲੀ 'ਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਮੇਰੇ ਮਾਤਾ ਪਿਤਾ, ਭੈਣ ਭਰਾ, ਭਰਜਾਈ ਅਤੇ ਸਾਰੇ ਮਤਲਬ ਵਧੀਆ ਕਿ ਹਾਂ ਜੁਆਇੰਟ ਫੈਮਿਲੀ ਹੈਗੀ।
ਓਕੇ, ਵਧੀਆ ਜੁਆਇੰਟ ਫੈਮਿਲੀ। ਤੇ ਜ਼ਿਆਦਾ ਕੀ ਲਿਖਣਾ ਪਸੰਦ ਆ ਵੈਸੇ ਸੁਖਬੀਰ ਆਪਾਂ ਨੂੰ
ਜ਼ਿਆਦਾ ਕਵਿਤਾਵਾਂ ਲਿਖਣੀਆਂ, ਗਜ਼ਲਾਂ ਲਿਖਣੀਆਂ, ਗੀਤ ਕੋਈ ਲਿਖ ਲਿਆ, ਜੇ ਗੀਤ ਔੜ ਗਿਆ ਜਾਂ ਕੋਈ ਲਿਖ ਲਿਆ ਹੈ ਨਾ, ਇਸ ਤਰ੍ਹਾਂ ਦੇ ਮੈਨੂੰ ਜ਼ਿਆਦਾ, ਕਿਉਂਕਿ ਸ਼ੁਰੂ ਤੋਂ ਹੀ ਸਾਡੇ ਕੋਲ ਸ਼ਾਇਰੀ ਆਈ, ਸ਼ਾਇਰੀ ਪੜ੍ਹਦੇ ਵੀ ਰਹੇ ਅਤੇ ਵਾਰਤਕ ਜ਼ਿਆਦਾ ਪੜ੍ਹੀ ਅਤੇ ਉਹਦਾ ਪ੍ਰਭਾਵ ਨਾਵਲ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ।
ਜ਼ਿਆਦਾ ਤੁਸੀਂ? ਹੂੰ ਹੂੰ ਨਾਵਲ 'ਚ ਹਾਂ ਵਾਕਈ।
ਠੀਕ ਆ, ਵਾਰਤਕ ਜ਼ਿਆਦਾ ਜ਼ਿਆਦਾ ਪੜ੍ਹਨ ਨਾਲ ਉਹ ਨਾਵਲ ਲਿਖਿਆ ਗਿਆ।
ਹੂੰ
ਅਤੇ ਬਾਕੀ ਮੈਨੂੰ ਜ਼ਿਆਦਾ ਕਵਿਤਾ ਲਿਖਣ ਦਾ ਸ਼ੌਂਕ ਆ, ਗਜ਼ਲਾਂ ਲਿਖਣ ਦਾ, ਜੋ ਵੀ ਆ।
ਇਹ ਜਿਹੜਾ ਕਰਾਮਾਤੀ ਬਾਬਾ ਨਾਵਲ ਆਇਆ, ਇਹ ਪੁਸਤਕ ਜਿਹੜੀ ਆਪਣੀ ਪਹਿਲੀ ਹੈ ਕਿ ਕੋਈ ਇਸ ਤੋਂ ਅੱਗੇ ਪਹਿਲਾਂ ਛਪੀ ਗਈ?
ਹਾਂਜੀ, ਪਹਿਲਾਂ ਮੇਰਾ ਸਾਂਝਾ ਕਾਵਿ ਸੰਗ੍ਰਹਿ ਇੱਕ ਆਇਆ ਸੀ, ਜਿਹੜਾ ਮੈਂ ਖੁਦ ਸੰਪਾਦਕ ਹੀ ਉਹਦਾ, ਇੱਕੋ ਜਿਹੇ ਪੰਨੇ, ਉਹ ਮੈਂ ਸੰਪਾਦਕ ਕੀਤਾ ਸੀ, ਅਤੇ ਜਿਹਦੇ ਵਿੱਚ ਘੱਟੋ ਘੱਟ ਵੀਹ ਪੱਚੀ ਕਵੀ ਲੈ ਕੇ ਉਹਨਾਂ ਦੀਆਂ ਕਵਿਤਾਵਾਂ ਛਪਾਈਆਂ ਸੀ, ਵੀ ਚਲੋ ਉਹਨਾਂ ਨੂੰ ਇੱਕ ਨਵੀਂ ਉਡਾਨ ਮਿਲੇ।
ਇੱਕੋ ਜਿਹੀ ਪਈ। ਠੀਕ ਹੈ। ਹੂੰ ਹੂੰ
ਅਤੇ ਉਹ ਇੱਕੋ ਜਿਹੇ ਪੰਨੇ ਪਹਿਲਾਂ ਕਿਤਾਬ ਮੇਰੀ ਸਾਂਝਾ ਕਾਵਿ ਸੰਗ੍ਰਹਿ ਆ ਚੁੱਕੀ। ਇਹ ਪਹਿਲੀ ਕਿਤਾਬ ਮੇਰੀ ਪਰਸਨਲ ਕਰਾਮਾਤੀ ਬਾਬਾ ਨਾਵਲ ਇਹ।
ਤੇ ਹੂੰ ਤੇ ਕੁਛ ਫਿਰ ਹੋ ਜੇ ਫਿਰ ਕੋਈ
ਹਾਂਜੀ, ਕੋਈ ਨਹੀਂ ਤੁਹਾਡੀ।
ਸੁਣਾਓ ਕੁਛ, ਕੋਈ ਇਹ ਸਵਾਦ ਜਿਹਾ ਆ ਜੇ ਵੀ ਜਿਹੜਾ ਠੰਡ ਆ ਤੇ ਨਿੱਘ ਜਿਹਾ ਆ ਜੇ, ਸੁਣਾਓ ਫਿਰ ਕੁਛ ਅੱਜ ਵਧੀਆ।
ਹਾਂ ਹਾਂ, ਕੋਈ ਨਾ, ਮੈਂ ਕੋਸ਼ਿਸ਼ ਕਰਦਾ ਕਿ ਖੁਸ਼ ਰਹਿਣ ਦਿਓ ਹਾੜਾ ਮੇਰੀ ਮੰਨੋ, ਖੁਸ਼ ਰਹਿਣ ਦਿਓ ਹਾੜਾ ਮੇਰੀ ਮੰਨੋ, ਛੱਡੋ ਨਫ਼ਰਤ ਸਾੜਾ ਮੇਰੀ ਮੰਨੋ।
ਹੂੰ ਹੂੰ ਹੂੰ
ਖੁਸ਼ ਰਹਿਣ ਦਿਓ ਹਾੜਾ ਮੇਰੀ ਮੰਨੋ।
ਹਾੜਾ ਮੇਰੀ ਮੰਨੋ।
ਤੇ ਰੁੱਖਾਂ ਦਾ ਵੀ ਆਪਣਾ ਜੀਵਨ ਹੁੰਦਾ ਏ,
ਹੂੰ
ਰੁੱਖਾਂ ਦਾ ਵੀ ਆਪਣਾ ਜੀਵਨ ਹੁੰਦਾ ਏ, ਰੱਖੋ ਪਰੇ ਕੁਹਾੜਾ ਮੇਰੀ ਮੰਨੋ।
ਹੂੰ ਹੂੰ
ਰੁੱਖਾਂ ਦਾ ਵੀ ਆਪਣਾ ਜੀਵਨ ਹੁੰਦਾ ਏ, ਰੱਖੋ ਪਰੇ ਕੁਹਾੜਾ ਮੇਰੀ ਮੰਨੋ। ਤੇ ਲੁਕਣ ਮਚਾਈਆਂ ਖੇਡੋ ਨਾ ਜੀ ਧਰਮਾਂ 'ਚ,
ਹੂੰ
ਲੁਕਣ ਮਚਾਈਆਂ ਖੇਡੋ ਨਾ ਜੀ ਧਰਮਾਂ 'ਚ, ਹੋ ਜੂ ਹੋਰ ਉਜਾੜਾ ਮੇਰੀ ਮੰਨੋ। ਤੇ ਗਲ ਲੱਗ ਕੇ ਜੇ ਮਿਲਿਆ ਜਾਵੇ ਉਹਦੇ,
ਹੂੰ
ਗਲ ਲੱਗ ਕੇ ਜੇ ਮਿਲਿਆ ਜਾਵੇ ਉਹਦੇ, ਫਿਰ ਕੀ ਦੂਰੀ ਪਾੜਾ ਮੇਰੀ ਮੰਨੋ। ਤੇ ਮੈਨੂੰ ਇਹ ਸ਼ੇਰ ਦਾ ਪਿੰਜਰਾ ਲੱਗਦਾ ਏ, ਮੈਨੂੰ ਇਹ ਸ਼ੇਰ ਦਾ ਪਿੰਜਰਾ ਲੱਗਦਾ ਏ, ਭੇਡਾਂ ਦਾ ਨੀ ਵਾੜਾ ਮੇਰੀ ਮੰਨੋ।
ਹੂੰ ਮੰਨੋ।
ਤੇ ਜ਼ਿੰਦਗੀ ਦੇ ਵਿੱਚ ਰੰਗ ਬਿਖਰਨੇ ਚਾਹੀਦੇ,
ਹੂੰ ਵਾਹ ਜੀ ਵਾਹ, ਬਹੁਤ।
ਗੌਰ ਕਰਿਓ ਕਿ ਜ਼ਿੰਦਗੀ ਦੇ ਵਿੱਚ ਰੰਗ ਬਿਖਰਨੇ ਚਾਹੀਦੇ, ਕੀ ਫਿੱਕਾ ਕੀ ਗਾੜਾ ਮੇਰੀ ਮੰਨੋ।
ਹੂੰ ਮੇਰੀ ਮੰਨੋ।
ਤੇ ਬੈਰ ਬੂਰ ਤਾਂ ਸਿੱਖ ਲੂ ਔਖਾ ਸੌਖਾ ਮੈਂ, ਬੈਰ ਬੂਰ ਤਾਂ ਸਿੱਖ ਲੂ ਔਖਾ ਸੌਖਾ ਮੈਂ, ਖਿਆਲ ਦਾ ਬਸ ਪੁਆੜਾ ਮੇਰੀ ਮੰਨੋ।
ਹੂੰ ਵਾਹ, ਮੇਰੀ ਮੰਨੋ।
ਤੇ ਉਹ ਫੁੱਲਾਂ ਦਾ ਬਾਗ ਮੇਰੀ ਅਪਸਰਾ,
ਆਹਾ, ਕਿਆ ਬਾਤ,
ਉਹ ਫੁੱਲਾਂ ਦਾ ਬਾਗ ਮੇਰੀ ਅਪਸਰਾ, ਬਾਕੀ ਕੂੜ ਕਬਾੜਾ ਮੇਰੀ ਮੰਨੋ, ਬਾਕੀ ਕੂੜ ਕਬਾੜਾ ਮੇਰੀ ਮੰਨੋ।
ਆਏ ਹਾਏ ਹਾਏ, ਕਿਆ ਬਾਤ, ਬਹੁਤ ਵਧੀਆ ਯਾਰ, ਬਹੁਤ ਵਧੀਆ, ਨਜ਼ਾਰਾ ਆ ਗਿਆ।
ਧੰਨਵਾਦ।
ਬਹੁਤ ਸੋਹਣੀ ਕਵਿਤਾ ਤੁਸੀਂ ਸੁਣਾਈ।
ਇੱਦਾਂ ਦੇ ਚਲੋ ਕਦੇ ਆਮਦ ਹੋਵੇ ਤੇ ਲਿਖ ਲਈਦਾ ਵਾ।
ਨਹੀਂ ਨਹੀਂ, ਬਹੁਤ ਡੂੰਘਾਈ ਚ ਤੁਸੀਂ ਜਾਂਦੇ ਹੋ, ਤੁਹਾਡੇ ਲਫ਼ਜ਼ ਜਿਹੜੇ ਹੁੰਦੇ ਨਾ ਮੈਨੂੰ ਬਹੁਤ ਪਸੰਦ ਨੇ, ਸਪੈਸ਼ਲੀ ਵਜਨਦਾਰ ਹੁੰਦਾ ਨਾ ਇੱਕ ਹੁੰਦਾ ਹਲਕਾ ਹਲਕਾ ਲਿਖਣਾ।
ਹਾਂ, ਤੇ ਹਾਂ, ਬਹੁਤ ਧੰਨਵਾਦ ਤੁਹਾਡਾ ਕਿ ਹਾਂ ਉਹ ਪੜ੍ਹਨ ਨਾਲ ਆਉਂਦਾ ਵਾ, ਮੈਂ ਕਿਤਾਬਾਂ ਪੜ੍ਹਨ ਨਾਲ ਆਉਂਦਾ, ਐਟੋਮੈਟਿਕ ਹੀ ਆਊਗਾ ਤੁਹਾਡੇ, ਤੁਸੀਂ ਮਹੀਨਾ ਕਿਤਾਬਾਂ ਪੜ੍ਹੋਗੇ ਤਾਂ।
ਹਾਂ ਬਿਲਕੁਲ। ਤੇ ਮੈਂ ਇਹ ਵੀ ਸੋਚਦਾ ਵੀ ਕਈ ਬੰਦੇ ਕਹਿੰਦੇ ਵੀ ਜੇ ਤਾਂ ਲਿਖਣਾ ਤੇ ਫਿਰ ਉਹਦੇ ਲਈ ਪੜ੍ਹਨਾ ਵੀ ਜ਼ਰੂਰੀ ਹੈ, ਇਹ ਗੱਲ ਸਹੀ?
ਹਾਂ, ਬਿਲਕੁਲ ਸਹੀ, ਬਿਲਕੁਲ ਰਾਈਟ ਗੱਲ ਆ। ਜਿਹੜਾ ਵੀ ਪਾਠਕ ਜਾਂ ਲਿਖਦਾ ਵਾ ਨਾ, ਜਾਂ ਜਿਹਨੇ ਸਮਾਜ ਵਿੱਚ ਵਿਚਰਨਾ, ਤੁਸੀਂ ਆ, ਤੁਸੀਂ ਆਉਂਦੇ ਜਾਂਦੇ ਜੋ ਤੇ ਤੁਹਾਡਾ ਮਤਲਬ ਕਿ ਇੱਕ ਬੋਲਣ ਦਾ ਤਰੀਕਾ ਕਿੱਡਾ ਸੋਹਣਾ ਹੈ, ਤੁਹਾਨੂੰ ਹਰ ਗੱਲ ਦਾ ਪਤਾ ਵਾ। ਇਹ ਵੀ ਕਈ ਵਾਰ ਲੋਕਾਂ ਦੇ ਵਿੱਚ ਜਾ ਕੇ ਜਾਂ ਪੜ੍ਹਨ ਨਾਲ ਆਉਂਦਾ ਹੈ। ਹੁਣ ਤੁਸੀਂ ਕਿਤਾਬਾਂ ਪੜ੍ਹਦੇ ਹੋ ਤਾਂ ਤਾਂ ਤੁਹਾਨੂੰ ਪਤਾ ਲੱਗਦਾ ਹੈ।
ਹੂੰ ਬਿਲਕੁਲ। ਚਾਹ ਦੀ ਆਵਾਜ਼ ਪੈ ਗਈ ਹੁਣ ਸਾਨੂੰ ਥੱਲਿਓਂ, ਤੇ ਬਾਈ ਗਿਆ ਚਾਹ ਲੈਣ, ਤੇ ਨਾਲੇ ਆਪਣੀ ਇੱਕ ਨਿੱਕੀ ਜਿਹੀ ਬ੍ਰੇਕ ਹੋ ਜਾਣੀ ਆ, ਤੇ ਆ ਗਈ ਆ ਚਾਹ।
ਉੱਥੇ ਅੰਦਰ ਚੱਲ ਜੀਏ,
ਇਹ ਬਾਹਰ ਆਹੋ ਠੰਡ ਜੀ ਆ ਨਾ, ਅੰਦਰ ਹੀ ਚੱਲਦੇ ਚਲੋ।
ਭਾਵੇਂ ਅੰਦਰ ਹੀ ਚੱਲ ਜੀਏ ਉੱਥੇ।
ਅੰਦਰ ਬਾਈ ਨੇ ਰੂਮ ਬਣਾਇਆ ਸਪੈਸ਼ਲ ਇੱਕ, ਜਿਵੇਂ ਕਹਿ ਲਈਏ ਹੁੰਦਾ ਇੱਕ ਸ਼ਾਇਰਾਂ ਦਾ, ਅੰਦਰ ਮਾਹੌਲ ਹੀ ਉਹੋ ਜਿਹਾ ਵੀ ਮੰਨ ਲਓ ਮੱਲੀ ਕਵਿਤਾ ਇੱਥੇ ਮੈਂ ਕਹਿੰਦਾ ਉੱਡਦੀ ਹੈ। ਇੱਧਰ ਫਿਰ ਇਹ ਆਪਣਾ ਦੂਜਾ ਬਣਾਈ ਆ ਲਾਇਬ੍ਰੇਰੀ ਹੈ ਨਾ, ਇਹ ਖੁੱਲ੍ਹਦੀ ਲਓ।
ਹਾਂਜੀ ਹਾਂਜੀ, ਖੋਲ ਜਾਣੇ, ਖੋਲ ਜਾਣੇ, ਸਿੱਧੇ ਖੋਲ, ਸਿੱਧੇ ਖੋਲ।
ਇਹ ਆ ਜੀ ਸਾਡੇ ਭਰਾ ਸੁਖਬੀਰ ਦੀ ਲਾਇਬ੍ਰੇਰੀ, ਤੇ ਲਾਇਬ੍ਰੇਰੀ ਦੇ ਵਿੱਚ ਭੰਡਾਰ ਭਰਿਆ ਪਿਆ, ਦੇਖ ਲਓ ਕਿਤਾਬਾਂ, ਮਾਹੌਲ ਬਣ ਜਾਂਦਾ ਆਟੋਮੈਟਿਕ। ਵੱਡੀ ਗੱਲ ਉੱਪਰ ਚੁਬਾਰੇ ਦੇ ਉੱਤੇ ਜਦੋਂ ਬਾਈ ਬਹਿੰਦਾ ਤੇ ਆਪੇ ਆਮਦ ਹੋ ਜਾਂਦੀ ਹੈ ਨਾਲ। ਇਸ ਵੇਲੇ ਸੰਧਿਆ ਦੇ ਵੇਲੇ ਜਦੋਂ ਗੁਰੂ ਘਰ ਤੋਂ ਰਹਿ ਰਾਸ ਦੀ ਆਵਾਜ਼ ਆਉਂਦੀ ਆ ਤੇ ਨਜ਼ਾਰਾ ਵੱਧ ਜਾਂਦਾ ਹੈ ਨਾ।
ਹਾਂਜੀ, ਸਹੀ ਗੱਲ।
ਮੈਂ ਕਹਿਣਾ ਗੁਰਦੁਆਰਾ ਸਾਹਿਬ ਲੱਗ ਗਈ ਹੈ ਨਾ।
ਆ ਵੀ ਸਾਡੇ ਲਾਗੇ ਗੁਰਦੁਆਰੇ ਸਾਹਿਬ। ਹੂੰ
ਵਾਹ ਜੀ ਵਾਹ, ਇੱਥੇ ਤਾਂ ਸੰਧਿਆ ਵੇਲੇ ਰੌਣਕ ਚਲੋ ਲੱਗ ਜਾਂਦੀ ਆ।
ਹੂੰ
ਲਓ ਜੀ, ਚਾਹ ਪੀਂਦੇ ਆ ਨਾਲ ਤੇ ਨਾਲ ਆਪਾਂ ਗੱਲਾਂ ਬਾਤਾਂ ਜਾਰੀ ਰੱਖਦੇ ਆ ਤੇ ਭਰਾ ਤੋਂ ਇੱਕ ਦੋ ਕਵਿਤਾਵਾਂ ਆਪਾਂ ਗਜ਼ਲਾਂ ਹੋਰ ਸੁਣਨੀਆਂ, ਬੜਾ ਨਜ਼ਾਰਾ ਆਊਗਾ ਸੁਣ ਕੇ ਤੁਹਾਨੂੰ। ਪਰ ਰੱਬੀ ਵੀਰੇ ਚਾਹ ਤੁਸੀਂ ਵੀ ਫੜ ਲਓ, ਠੀਕ ਹੈ, ਉੱਥੇ ਰੱਖ ਲਾ। ਵੇਖ ਲੈ ਛਕੋ ਚਾਹ ਗਰਮਾ ਗਰਮ।
ਮੈਂ ਤੁਹਾਨੂੰ ਜਿਵੇਂ ਹੁਣ ਚਾਹ ਪੀ ਲੱਗੇ ਨਾ, ਇਹ ਥੋੜਾ ਜਿਹਾ ਲਿਖਿਆ ਸੀ ਕਿ ਇੱਕ ਤਾਂ ਉਹਦੇ ਨਾਂ ਨੇ ਕਮਲਾ ਕੀਤਾ ਏ, ਇੱਕ ਤਾਂ ਉਹਦੇ ਨਾਂ ਨੇ ਕਮਲਾ ਕੀਤਾ ਏ, ਦੂਜਾ ਉਹਦੇ ਚਾਅ ਨੇ ਕਮਲਾ ਕੀਤਾ ਏ, ਤੀਜਾ ਮੈਨੂੰ ਹੁਣ ਤੂੰ ਕਮਲਾ ਕਰੀ ਫਿਰੇ, ਚੌਥਾ ਮੈਨੂੰ ਚਾਹ ਨੇ ਕਮਲਾ ਕੀਤਾ ਏ,
ਹਾਂਜੀ ਹਾਂਜੀ ਹੂੰ ਹੂੰ ਕੀਤਾ ਹੈ, ਹਾਂ ਕੀ ਬਾਤ ਹੈ, ਸ਼ਹਿਰ ਚਾਹ ਨੇ ਕਮਲਾ, ਬਹੁਤ ਵਧੀਆ।
ਚੌਥਾ ਮੈਨੂੰ ਚਾਹ ਨੇ ਕਮਲਾ ਕੀਤਾ। ਕਿਉਂਕਿ ਚਾਹ ਆਪਣੇ ਜਿਹੜੇ ਪੰਜਾਬ ਦੇ ਲੋਕਾਂ ਦਾ ਇੱਕ ਪਸੰਦੀਦਾ ਇੱਕ ਹੈਗਾ ਇੱਕ ਆਪਣਾ, ਹਾਂ ਮਜਬੂਰੀ ਵੀ ਬਣ ਜਾਂਦੀ ਆ।
ਅਬ ਇਹ ਇਹ ਪਸੰਦੀਦਾ ਵੀ ਹੈ ਤੇ ਇਹ ਮਜਬੂਰੀ ਵੀ ਬਣ ਜਾਂਦੀ ਉਹ ਕਈਆਂ ਥਾਵਾਂ ਤੇ ਵੀ, ਜਿਵੇਂ ਕਿਤੋਂ ਚਾਹ ਨਹੀਂ ਪੀਤੀ, ਅਗਲਾ ਆਂਹਦਾ ਲੈ ਸਾਡੀ ਚਾਹ ਨਹੀਂ ਘੁੱਟ ਪੀਤੀ, ਗੁੱਸਾ ਕਰ ਕਰ ਲੈਂਦੇ ਅਗਲੇ ਅਗਲੇ ਤੇ ਤੇਜ਼ਾਬ ਆਮ ਹੀ ਸਮੱਸਿਆ ਬਣਦੀ ਹੈ ਵੀ।
ਆ ਯਾਰ ਚਾਹ ਨਹੀਂ ਪੁੱਛੀ ਪੁੱਛੀ ਇੱਕ, ਹਾਂ ਤੇ ਹਾਂ ਸਮੱਸਿਆ ਬਣਦੀ ਹੈ ਇਹ ਆਪਣਾ।
ਹਾਂ, ਤੇ ਆ ਬਾਕੀ ਹੁਣ ਤਾਂ ਟਿਕਾਣੇ ਤੇ ਚਾਹ ਆਈ ਆ, ਸਾਨੂੰ ਪੂਰੀ ਚਾਹ ਦੀ ਲੋੜ ਸੀ, ਮਿਲ ਜਾਣੀ ਆ।
ਹਾਂ ਹਾਂ ਧੰਨਵਾਦ ਤੁਹਾਡਾ। ਨਹੀਂ ਚਾਹ ਤਾਂ ਚਲੋ, ਤਾਂ ਚਾਹ ਤੋਂ ਬਗੈਰ ਥੋੜੀ
ਤੇ ਕਿਸੇ ਕਿਹਦਾ ਵੱਧ ਪ੍ਰਭਾਵ ਤੁਹਾਡੇ ਤੇ ਕਿਸੇ ਸ਼ਾਇਰ ਦਾ ਹੈਗਾ ਕਿ ਨਹੀਂ, ਜਿਵੇਂ ਬਟਾਲਵੀ ਦਾ ਜਾਂ ਕਿਸੇ ਦਾ ਆਪਾਂ ਕਹਿ ਲਈਏ ਵਾਰਸ ਸ਼ਾਹ ਦਾ ਜਾਂ ਕਿਸੇ ਦਾ ਕੋਈ ਡੂੰਘਾ ਅਸਰ ਕਿਸੇ ਸ਼ਾਇਰ ਦਾ ਤੁਹਾਡੇ ਤੇ ਹੋਇਆ?
ਕਹਿ ਸਕਦੇ ਹਾਂ, ਸ਼ਾਇਰ ਹੁਣ ਮੈਂ ਸਾਰੇ ਪੜ੍ਹੇ ਆ।
ਠੀਕ ਹੈ,
ਜਿਹੜਾ ਆਪਾਂ ਹੁਣ ਮੰਨ ਲਓ ਤੁਸੀਂ ਪਾਕਿਸਤਾਨੀ ਅੱਜ ਪੜ੍ਹਦੇ ਨਾ, ਤੁਹਾਨੂੰ ਅੱਜ ਹੀ ਉਹਦਾ ਪ੍ਰਭਾਵ ਕਬੂਲਣ ਨੂੰ ਤੁਹਾਡੀ ਰਚਨਾ ਹੀ ਦਿਸਣ ਲੱਗ ਪੈਣਾ।
ਦਿਸਣ ਲੱਗ ਪੈਣਾ,
ਤੁਸੀਂ ਵਾਰਿਸ ਸ਼ਾਹ ਪੜ੍ਹ ਲਓ, ਸ਼ਿਵ ਕੁਮਾਰ ਪੜ੍ਹ ਲਓ, ਪੂਰਨ ਸਿੰਘ ਪੜ੍ਹ ਲਓ, ਕੋਈ ਤੁਸੀਂ ਕ੍ਰਾਂਤੀ ਪਾਸ਼ ਪੜ੍ਹ ਲਓਗੇ ਨਾ, ਤੁਹਾਨੂੰ ਲੱਗਣ ਲੱਗ ਪੈਣਾ ਵੀ ਨਹੀਂ ਹੁਣ ਮੈਂ ਦੇਸ਼ ਬਾਰੇ ਲਿਖਾਂ ਜਾਂ ਦੂਜਾ ਤੀਜਾ।
ਵਾਕਈ ਵਾਕਈ ਅਸਰ ਹੁੰਦਾ ਆ।
ਹਾਂ, ਪਰ ਆ ਸ਼ਾਇਰ ਨੂੰ ਸਾਰਿਆਂ ਦਾ ਪ੍ਰਭਾਵ ਕਬੂਲਣਾ ਪੈਂਦਾ ਹੈ, ਫਿਰ ਉਹਦੀ ਰਚਨਾ ਉਹ ਚੋਂ ਨਿੱਤਰ ਕੇ ਸਾਹਮਣੇ ਆਉਂਦੀ ਹੈ।
ਹਾਂ,
ਇੱਕ ਇੱਕ ਆਪਾਂ ਜਿਵੇਂ ਧਾਰਾ ਨਾਲ ਨਹੀਂ ਜੁੜ ਸਕਦੇ, ਉਹ ਜੁੜਨਾ ਵੀ ਨਹੀਂ ਚਾਹੀਦਾ।
ਨਹੀਂ ਜੁੜ ਸਕਦੇ, ਜੁੜਨਾ ਵੀ ਨਹੀਂ ਚਾਹੀਦਾ, ਸਾਰਿਆਂ ਨੂੰ ਪੜ੍ਹਨਾ ਚਾਹੀਦਾ।
ਹੁਣ ਆਪਾਂ ਨੂੰ ਕਈ ਕਹਿੰਦੇ ਤੁਸੀਂ ਇਕੱਲੀ ਪਿਆਰ ਮੁਹੱਬਤ ਲਿਖੀ ਜਾਂਦੇ, ਮੈਂ ਕਿਹਾ ਮੈਨੂੰ ਹਜੇ ਉਹੀ ਚੱਲਣ ਦੀ ਔੜ ਦੀ ਆ, ਮੈਂ ਕਰਾਂ ਕੋਈ ਕੋਈ ਆਪਾਂ ਕੋਈ ਜ਼ਬਰਦਸਤੀ ਨਹੀਂ।
ਹਾਂ, ਇਹ ਤਾਂ ਹੈਗਾ, ਇਹ ਕੋਈ ਜ਼ਬਰਦਸਤੀ ਨਹੀਂ ਹੁੰਦੀ।
ਅਸੀਂ ਪਹਿਲਾਂ ਜ਼ਬਰਦਸਤੀ ਲਿਖਦੇ ਸੀ, ਅੱਖਰ ਜ਼ਬਰਦਸਤੀ ਲਿਖਣੇ, ਪਰ ਨਹੀਂ ਹੁਣ ਲੱਗਦਾ ਕਿ ਨਹੀਂ ਕਵਿਤਾ ਹਾਂ ਘੱਟ ਲਿਖੋ, ਪਰ ਲਿਖੋ ਪ- ਪਾਇਦਾਰ ਵਧੀਆ, ਜਿਹੜੀ ਪਾਠਕਾਂ ਨੂੰ ਪਸੰਦ ਆਵੇ।
ਹੂੰ ਘੱਟ ਲਿਖੋ ਪਰ ਠੋਕਵਾਂ ਵਜਨਦਾਰ। ਇਹਨੂੰ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਸੁਖਬੀਰ ਮੁਹੱਬਤ ਦੇ ਨਾਂ ਤੋਂ ਬਾਈ ਦਾ ਅਕਾਊਂਟ ਆ ਜਿਹੜਾ, ਉਹਨੂੰ ਵੀ ਫੋਲੋ ਕਰਿਓ। ਤੇ ਬਾਕੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ, ਵੈਸੇ ਤਾਂ ਗੱਲਾਂ ਬਾਤਾਂ ਹੀ ਹੈ, ਨਾ ਤਾਂ ਕੋਈ ਪੋਡਕਾਸਟ ਆ ਨਾ ਕੋਈ ਇੰਟਰਵਿਊ ਆ, ਆਪਣਾ ਭਰਾ ਆ, ਅਸੀਂ ਵੈਸੇ ਇਹਨੂੰ ਚਾਅ ਨਾਲ ਮਿਲਣ ਆਏ ਆ ਤੇ ਚਾਅ ਨਾਲ ਬਾਈ ਨੇ ਸਾਨੂੰ ਚਾਹ ਪਿਆਈ ਆ।
ਚਾਹ ਪਿਆਈ ਹੈ।
ਤੇ ਇੱਕ ਅੱਧੀ ਕਵਿਤਾ ਆਪਾਂ ਹੋਰ ਸੁਣ ਲੈਂਦੇ ਹਾਂ।
ਤੇ ਹੋ ਜੇ ਫਿਰ ਕਦੀ।
ਹਾਂ, ਇੱਕ ਹੋਰ ਤੁਹਾਨੂੰ ਮੈਂ ਜਿਹੜਾ ਤੁਸੀਂ ਜ਼ਿਕਰ ਕੀਤਾ ਬਹਿਰ ਵਾਲਾ, ਉਹ ਮੈਂ ਕੋਸ਼ਿਸ਼ ਕਰਦਾ ਵਾਂ।
ਹਾਂ, ਉਹ ਸੁਣਾ। ਮੈਂ ਨਾ ਅਕਸਰ ਮੇਰੀਆਂ ਕਿਤੇ ਕਿਤੇ ਪੋਸਟਾਂ ਦੇ ਵਿੱਚ ਜਦੋਂ ਮੈਂ ਕੋਈ ਫੋਟੋ ਪਾਉਣਾ ਨਾ, ਉੱਤੇ ਸਤਰਾਂ ਲਿਖੀਆਂ ਹੁੰਦੀਆਂ, ਸ਼ਾਇਰ ਜਾਂ ਗਜ਼ਲ ਨਜ਼ਮ, ਉਹ ਕਾਪੀ ਵੀ ਕਰਦਾ ਮੈਂ ਬਾਈ ਸੁਖਬੀਰ ਦੀਆਂ ਕਰਕੇ ਨਾ ਮੈਂ ਤੇ ਪਾ ਦੇਣਾ ਹੁੰਨਾ, ਤੇ ਬਾਈ ਗੁੱਸਾ ਨਹੀਂ ਕਰਦਾ ਕਿਉਂਕਿ ਮੈਂ ਥੱਲੇ ਨਾਂ ਨਹੀਂ ਮਿਟਾਉਂਦਾ, ਉਹ ਲਿਖਿਆ ਰਹਿਣ ਦਿੰਦਾ।
ਹਾਂ ਹਾਂ ਹਾਂਜੀ ਹਾਂਜੀ
ਤੇ ਇੱਕ ਇਹ ਬਾਈ ਦੀ ਸੀ ਰਚਨਾ ਅੰਦਰੋਂ ਬਾਹਰੋਂ ਬਹਿਰ ਚ ਲਹਿਰ ਚ ਹਾਂ ਕਰਕੇ, ਉਹ ਉਹ ਸੁਣਾਓ।
ਅੰਦਰੋਂ ਹਾਂ, ਉਹ ਮੈਂ ਕੋਸ਼ਿਸ਼ ਕਰਦਾ। ਬਾਕੀ ਤੁਹਾਡਾ ਧੰਨਵਾਦ ਕਿ ਤੁਸੀਂ ਜਿਹੜੇ ਕਵੀ ਜਾਂ ਸ਼ਾਇਰ ਜਿਹਦੀਆਂ ਲਾਈਨਾਂ ਚੰਗੀਆਂ ਲੱਗਦੀਆਂ ਉਹਨੂੰ ਆਪਣੇ ਵਾਲ ਤੇ ਪੋਸਟ ਕਰਦੇ ਜੋ, ਤੇ ਤੁਹਾਡਾ ਇਹ ਵਡੱਪਣ ਆ ਕਿ ਤੁਸੀਂ ਹੋਰ ਵੀ ਪਾਸੇ ਜਾ ਕੇ ਅਗਲਾ ਜਿਹੜਾ ਮਤਲਬ ਨਹੀਂ ਲੁਕਿਆ ਹੋਇਆ ਸ਼ਾਇਰ ਆ ਉਹਨੂੰ ਕੱਢ ਕੇ ਆਪਣੇ ਕੈਮਰੇ ਸਾਹਮਣੇ ਲਿਆਉਂਦੇ ਜੋ, ਤੇ ਤੁਹਾਡਾ ਬਹੁਤ ਧੰਨਵਾਦ ਆ, ਸ਼ੁਕਰੀਆ ਦਿਲੋਂ।
ਹੂੰ ਹੂੰ ਉਹ ਮੈਂ ਆਪਦੀ ਹੂੰ ਹਾਂ ਵੀ ਜਿਹੜੇ ਬੰਦੇ ਮੇਰੇ ਨਾਲ ਜੁੜੇ ਆ, ਹਾਂ ਹਾਂ ਬਿਲਕੁਲ, ਜਿਹੜੇ <laughs> ਨਹੀਂ ਬਿਲਕੁਲ ਨਹੀਂ, ਚਲੋ ਧੰਨਵਾਦ ਆਪਣਾ ਭਰਾ ਆ।
ਹਾਂ ਹਾਂ
ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਚਲੋ ਜਿਹੜੇ ਭਰਾ ਜਿੰਨੇ ਕੁ ਮੇਰੇ ਨਾਲ ਜੁੜੇ ਆ ਨਾ, ਤੁਹਾਨੂੰ ਉਹ ਵੀ ਵੇਖ ਲੈਣ, ਇੱਕ ਦੂਜੇ ਤਰ੍ਹਾਂ ਹੀ ਹੁੰਦਾ ਸਾਰੀ ਪ੍ਰਕਿਰਤੀ।
ਹਾਂ ਹਾਂ ਹਾਂਜੀ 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 ਹਾਂਜੀ। ਤੇ ਕੋਸ਼ਿਸ਼ ਕਰਦਾ ਕਿ ਅੰਦਰੋਂ ਬਾਹਰੋਂ ਬਹਿਰ ਚ ਹਾਂ,
ਹੂੰ
ਅੰਦਰੋਂ ਬਾਹਰੋਂ ਬਹਿਰ ਚ ਹਾਂ, ਖਿਆਲਾਂ ਛੱਡੀ ਨਹਿਰ ਚ ਹਾਂ।
ਹੂੰ
ਅੰਦਰੋਂ ਬਾਹਰੋਂ ਬਹਿਰ ਚ ਹਾਂ, ਖਿਆਲਾਂ ਛੱਡੀ ਨਹਿਰ ਚ ਹਾਂ। ਤਾਂ ਇਹ ਨਾ ਸਮਝੀ ਪਿੰਡ ਨਹੀਂ ਚੇਤੇ, ਇਹ ਨਾ ਸਮਝੀ ਪਿੰਡ ਨਹੀਂ ਚੇਤੇ, ਜੇ ਮੈਂ ਰਹਿਣਾ ਸ਼ਹਿਰ ਚ ਹਾਂ।
ਹੂੰ ਵਾਹ, ਬਹੁਤ ਵਧੀਆ।
ਇਹ ਨਾ ਸਮਝੀ ਪਿੰਡ ਨਹੀਂ ਚੇਤੇ, ਜੇ ਮੈਂ ਰਹਿਣਾ ਸ਼ਹਿਰ ਚ ਹਾਂ।
ਹੂੰ
ਸ਼ਾਇਰੀ ਮੇਰੀ ਕਰਮਾਂ ਸੇਤੀ, ਸ਼ਾਇਰੀ ਮੇਰੀ ਕਰਮਾਂ ਸੇਤੀ, ਸ਼ਾਇਰ ਅੱਠੋਂ ਪਹਿਰ ਚ ਹਾਂ।
ਹੂੰ ਹੂੰ
ਤੇ ਤੂੰ ਗਿਆ ਕੀ ਵਿੱਚੋਂ ਮੇਰੇ, ਤੂੰ ਗਿਆ ਕੀ ਵਿੱਚੋਂ ਮੇਰੇ, ਮੈਂ ਮੁਕੰਮਲ ਗਹਿਰ ਚ ਹਾਂ।
ਹਾਏ ਹਾਏ ਹਾਏ, ਕਿਆ ਬਾਤ।
ਤੇ ਰੁੱਸਿਆ ਨਹੀਂ ਆ ਤੇਰੇ ਨਾਲ, ਰੁੱਸਿਆ ਨਹੀਂ ਆ ਤੇਰੇ ਨਾਲ, ਬਸ ਮੈਂ ਆਪਣੀ ਲਹਿਰ ਚ ਹਾਂ, ਬਸ ਮੈਂ ਆਪਣੀ ਲਹਿਰ ਚ ਹਾਂ।
ਹਾਂ, ਬਸ ਮੈਂ ਆਪਣੀ ਲਹਿਰ ਚ ਹਾਂ। ਕਿਆ ਬਾਤ ਹੈ, ਬਹੁਤ ਵਧੀਆ ਸੁਖਬੀਰ ਵੀਰੇ।
ਧੰਨਵਾਦ, ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਮੈਂ ਚਲੋ ਚਲੋ ਹੁਣ ਆਪਾਂ ਔਨ ਕੈਮਰਾ ਬੈਠੇ ਆ, ਪਰਸਨਲੀ ਵੀ ਮੈਂ ਤੁਹਾਡੀਆਂ ਰਚਨਾਵਾਂ ਨੂੰ ਬੜੇ ਸਵਾਦ ਨਾਲ ਪੜ੍ਹਦਾ, ਤੇ ਜਿਹੜੇ ਬਾਈ ਨੂੰ ਵੈਸੇ ਵੀ ਜਾਣਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਹੜੇ ਨਹੀਂ ਜਾਣਦੇ ਤੇ ਇਹਨਾਂ ਦੀ ਵਾਲ ਤੇ ਜਾ ਕੇ ਸੁਖਬੀਰ ਮੁਹੱਬਤ ਜਦੋਂ ਤੁਸੀਂ ਸਰਚ ਕਰੋਗੇ ਨਾ, ਬੜਾ ਸਵਾਦ ਆਊਗਾ। ਬਹੁਤ ਵਧੀਆ ਕਿਸਮ ਦੇ ਇਨਸਾਨ ਵੀ ਨੇ ਤੇ ਸ਼ਾਇਰ ਤਾਂ ਚਲੋ ਹੈਗੇ ਹੈਗੇ ਨੇ। ਇੱਕ ਤੁਹਾਡੀ ਮੁਹੱਬਤ ਵੀਰੇ ਰਚਨਾ ਸੀਗੀ, ਉਹ ਕੁਦਰਤ ਦੇ ਬਾਰੇ ਕੁਝ ਤੁਸੀਂ ਲਿਖਿਆ ਸੀ ਵੀ ਬੜਾ ਕੁਝ ਉਹਦੇ ਵਿੱਚ ਤੁਸੀਂ ਬਿਆਨ ਕੀਤਾ ਸੀ ਵੀ ਜਿਵੇਂ ਬਾਅਦ ਚ ਟੇਢੇ ਮੇਢੇ ਰੁੱਖ ਹੁੰਦੇ ਆ ਜਾਂ ਰੁੱਤਾਂ ਤੇ ਸਾਰੀ ਕੁਦਰਤ ਬਿਆਨ ਕੀਤੀ ਸੀ, ਕਾਇਨਾਤ ਦੇ ਬਾਰੇ ਤੁਸੀਂ ਲਿਖੀ ਸੀ।
ਉਹ ਜਿਵੇਂ ਹੁਣ ਮੰਨ ਲਓ ਹਰੀਕੇ ਪੱਤਣ ਤੇ ਆਪਾਂ ਰਹਿੰਦੇ ਆ ਨਾ, ਤੇ ਉਹਦੇ ਵਿੱਚ ਮੰਨ ਲਓ ਕਈਆਂ ਨੂੰ ਜਿਹੜਾ ਰੁੱਖ ਉਹ ਵਿੰਗਾ ਟੇਢਾ ਲੱਗਦਾ ਹੈ, ਪਰ ਮੈਨੂੰ ਲੱਗਦਾ ਉਹ ਜੋ ਨ੍ਰਿਤ ਕਰਦਾ ਹੁੰਦਾ, ਭੰਗੜਾ ਪਾਉਂਦਾ ਉਹ।
ਹੂੰ ਹਾਂ ਹੂੰ ਕਿਆ ਬਾਤ,
ਮੰਨ ਲਓ ਆਪੋ ਆਪਣਾ ਖਿਆਲ ਆ ਸਾਰਿਆਂ ਦਾ, ਠੀਕ ਹੈ, ਕੁਦਰਤ ਕੁਦਰਤੀ ਆ ਨਾ।
ਬਿਲਕੁਲ। ਤਾਂ ਕੁਦਰਤ ਦੀਆਂ ਕਲਾਕ੍ਰਿਤੀਆਂ ਨੇ, ਉਹ ਤੁਹਾਨੂੰ ਕੋਈ ਚੇਤੇ ਆਉਂਦਾ?
ਕਿੱਦਾਂ ਮਿੱਟੀ ਲੈ ਕੇ ਆਵੇ ਕਰਕੀਣ ਵੇ, ਕਿਵੇਂ ਪੱਥਰਾਂ ਚੋਂ ਜੀਵ ਪਾਣੀ ਪੀਣ ਵੇ, ਤੇ ਕਿੰਜ ਕਰਦੀਆਂ ਗੈਸਾਂ ਪੱਤੇ ਹਰੇ ਵੇ, ਲੱਗ ਬੀਜ ਨੂੰ ਵੀ ਜਾਂਦੇ ਕਿੰਨੇ ਵਰੇ ਵੇ, ਤੇ ਬੂੰਦ ਬੂੰਦ ਬਣੇ ਸਮੁੰਦਰ ਵਿਸ਼ਾਲ ਵੇ, ਕੀ ਦੇਣੀ ਅਸੀਂ ਆਪਣੀ ਮਿਸਾਲ ਵੇ, ਜ਼ਰਾ ਜ਼ਰਾ ਇੱਥੇ ਦੋਸਤਾ ਕਮਾਲ ਵੇ।
ਹਾਂ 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 ਹੂੰ ਹੂੰ ਕਮਾਲ ਵੇ।
ਇੱਥੇ ਵਿੰਗੇ ਟੇਢੇ ਰੁੱਖ ਨੇ ਨਿਆਮਤਾਂ, ਕੌਣ ਕਰਦਾ ਏ ਉਹਨਾਂ ਦੀਆਂ ਜਾਮਤਾਂ।
ਹਾਂ, ਜਿਆਮਤਾਂ,
ਕਿੱਦਾਂ ਕਰਦੀਆਂ ਗੈਸਾਂ ਪੱਤੇ ਹਰੇ ਵੇ, ਲੱਗ ਬੀਜ ਨੂੰ ਵੀ ਜਾਂਦੇ ਕਿੰਨੇ ਵਰੇ ਵੇ, ਕਿੰਨਾ ਮਿੱਟੀ ਅਤੇ ਜੜ੍ਹਾਂ ਦਾ ਪਿਆਰ ਵੇ, ਕੌਣ ਸਕਦਾ ਏ ਦੋਸਤਾ ਵਿਚਾਰ ਵੇ, ਤੇ ਬੂੰਦ ਬੂੰਦ ਬਣੇ ਸਮੁੰਦਰ ਵਿਸ਼ਾਲ ਵੇ, ਕਿ ਦੇਣੀ ਅਸੀਂ ਆਪਣੀ ਮਿਸਾਲ ਵੇ।
ਹੂੰ ਹੂੰ
ਮਤਲਬ ਕਿ ਇਦਾਂ ਦਾ ਲਿਖਣ ਦੀ ਕੋਸ਼ਿਸ਼ ਕੀਤੀ ਕਿ ਜਦੋਂ ਆਪਣਾ ਆਪ ਨੀਵਾਂ ਲੱਗਣ ਲੱਗ ਪੈਂਦਾ ਹੈ ਕੁਦਰਤ ਅੱਗੇ, ਤੇ ਕੁਦਰਤ ਨੂੰ ਸਲਾਮ ਆ ਵੀ ਉਹ।
ਲਿਖਣ ਵਾਸਤੇ ਕੋਈ ਖਾਸ ਮਾਹੌਲ ਦੀ ਤੁਹਾਨੂੰ ਕੋਈ ਲੋੜ ਪੈਂਦੀ ਹੈ ਕਿ ਜਦੋਂ ਮਰਜ਼ੀ ਜਿੱਥੇ ਮਰਜ਼ੀ ਬੱਸ 'ਚ ਜਾਂਦੇ, ਰਾਹ ਜਾਂਦੇ, ਮੋਟਰਸਾਈਕਲ 'ਤੇ ਜਾਂਦੇ ਦਿਮਾਗ 'ਚ ਔੜ ਜਾਂਦੀ?
ਨਹੀਂ, ਕੋਈ ਮਾਹੌਲ ਦੀ ਜ਼ਰੂਰਤ ਨਹੀਂ ਹੁੰਦੀ। ਤੁਸੀਂ ਸ਼ੋਰ 'ਚ ਬਹਿ ਕੇ ਵੀ ਕਵਿਤਾ ਲਿਖ ਸਕਦੇ ਜੀ, ਸ਼ੋਰ 'ਚ ਬਹਿ ਕੇ ਵੀ ਕਵਿਤਾ।
ਕਿ ਇਹ ਮੈਂ ਸੁਣਿਆ ਵੀ ਬੜੀ ਸ਼ਾਂਤੀ ਚਾਹੀਦੀ ਹੈ, ਇਕੱਲਾਪਨ ਚਾਹੀਦਾ।
ਨਹੀਂ ਨਹੀਂ, ਮੈਂ ਮੈਨੂੰ ਨਹੀਂ ਲੱਗਦਾ।
ਨਹੀਂ ਮੰਨਦੇ?
ਮੈਂ ਬੱਸ 'ਚ ਬਹਿ ਕੇ ਬਹੁਤ ਤਰ੍ਹਾਂ ਦੀਆਂ ਕਵਿਤਾ ਲਿਖੀਆਂ ਤੇ ਬਹੁਤ ਤਰ੍ਹਾਂ ਦਾ ਸਾਹਿਤ ਰਚਿਆ ਵੀ ਬੱਸ 'ਚ ਬਹਿ ਕੇ। ਕੋਈ ਮੈਨੂੰ ਨਹੀਂ ਲੱਗਦਾ ਮਾਹੌਲ ਦੀ ਕੋਈ ਚੀਜ਼ ਲੋੜ ਨਹੀਂ ਹੈ। ਜਦੋਂ ਕਵਿਤਾ ਆਉਣੀ ਤੁਹਾਡੇ ਉੱਤਰ ਹੀ ਆਉਣੀ ਹੈ, ਤੁਸੀਂ ਸੰਭਾਲਣ ਵਾਲੇ ਬਣੋ ਬਸ। ਤੁਹਾਨੂੰ ਸੰਭਾਲਣੀ ਆਉਣੀ ਚਾਹੀਦੀ ਹੈ ਕਵਿਤਾ ਤੁਹਾਡੇ।
ਹਾਂ, ਅਭੀ ਆਈਡੀਆ ਆ ਹੀ ਜਾਣਾ, ਆਮਦ ਜਿਹਨੂੰ ਕਹਿੰਦੇ ਹੋ ਹੀ ਜਾਣੀ ਹੈ।
ਹਾਂ ਹਾਂ, ਆਈਡੀਆ ਆਏ ਨਾ, ਆਮਦ ਹੋਏ ਨਹੀਂ, ਬਸ ਸੰਭਾਲਣ ਵਾਲੇ ਬਣੋ ਤੁਸੀਂ ਕਵਿਤਾ। ਯਾਦਾਂ ਨੂੰ ਇੱਕ ਕੋਨੇ ਟੰਗਦੇ ਜਾਂਦੇ ਹਾਂ, ਕੁੱਲ ਲੁਕਾਈ ਦੀਆਂ ਖੈਰਾਂ ਮੰਗਦੇ ਜਾਂਦੇ ਹਾਂ, ਤੇ ਓਨਾ ਜ਼ਿਆਦਾ ਧੱਸਦੇ ਜਾਂਦੇ ਧਰਤੀ 'ਚ, ਓਨਾ ਜ਼ਿਆਦਾ ਧੱਸਦੇ ਜਾਂਦੇ ਧਰਤੀ 'ਚ, ਜਿੰਨਾ ਉਹਦੇ ਸ਼ਹਿਰ 'ਚੋਂ ਲੰਘਦੇ ਜਾਂਦੇ ਆ।
ਹੂੰ ਹੂੰ ਆਏ ਹਾਏ ਹਾਏ ਹਾਏ, ਕੀ ਬਾਤ ਹੈ। ਦੁਬਾਰਾ ਦੁਬਾਰਾ ਸਾਰਾ।
ਕਿ ਯਾਦਾਂ ਨੂੰ ਇੱਕ ਕੋਨੇ ਟੰਗਦੇ ਜਾਂਦੇ ਆ, ਕੁੱਲ ਲੁਕਾਈ ਦੀਆਂ ਖੈਰਾਂ ਮੰਗਦੇ ਜਾਂਦੇ ਆ, ਤੇ ਓਨਾ ਜ਼ਿਆਦਾ ਧੱਸਦੇ ਜਾਂਦੇ ਧਰਤੀ 'ਚ, ਜਿੰਨਾ ਉਹਦੇ ਸ਼ਹਿਰ 'ਚੋਂ ਲੰਘਦੇ ਜਾਂਦੇ ਆ।
ਹੂੰ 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 ਲੰਘਦੇ ਜਾਣੇ ਆ, ਕੀ ਬਾਤ ਹੈ।
ਤੇ ਖੈਰ ਪਈ ਨਾ ਸਾਨੂੰ ਕਿਤੋਂ ਮੁਹੱਬਤ ਦੀ, ਖੈਰ ਪਈ ਨਾ ਸਾਨੂੰ ਕਿਤੋਂ ਮੁਹੱਬਤ ਦੀ, ਫੱਕਰਾਂ ਵਾਂਗੂ ਦਰ ਦਰ ਮੰਗਦੇ ਜਾਂਦੇ ਹਾਂ।
ਹੂੰ ਹੂੰ ਆਹ ਕੀ ਬਾਤ।
ਤੇ ਆਪਣੇ ਭਾ ਦੇ ਆਪੇ ਚਿੱਤਰਕਾਰ ਅਸੀਂ, ਗੌਰ ਕਰਨਾ ਕਿ ਆਪਣੇ ਭਾ ਦੇ ਆਪੇ ਚਿੱਤਰਕਾਰ ਅਸੀਂ, ਜੋ ਜ਼ਿੰਦਗੀ ਵਿੱਚ ਆਉਂਦਾ ਰੰਗਦੇ ਜਾਂਦੇ ਹਾਂ।
ਹਾਂ ਹੂੰ ਕੀ ਬਾਤ ਹੈ।
ਤੇ ਦੇ ਰਹੇ ਹਾਂ ਹੋਕਾ ਜਿਉਂਦੇ ਲੋਕਾਂ ਲਈ, ਦੇ ਰਹੇ ਹਾਂ ਹੋਕਾ ਜਿਉਂਦੇ ਲੋਕਾਂ ਲਈ, ਮਰਿਆਂ ਦੇ ਸਰਾਣੇ ਖੰਘਦੇ ਜਾਂਦੇ ਹਾਂ।
ਹੂੰ ਵਾਹ।
ਤੇ ਤੇਰੇ ਮਗਰੋਂ ਬੜੀਆਂ ਗੱਲਾਂ ਔੜਦੀਆਂ, ਕਿ ਤੇਰੇ ਮਗਰੋਂ ਬੜੀਆਂ ਗੱਲਾਂ ਔੜਦੀਆਂ, ਤੂੰ ਸਾਹਮਣੇ ਆ ਜੇ ਸੰਗਦੇ ਜਾਂਦੇ ਆ।
ਹਾਏ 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 ਹਾਏ। ਹਾਂ ਹਾਏ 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 ਹਾਏ, ਕੀ ਬਾਤ ਆ।
ਤੇ ਲਾਸਟ ਹੈ ਕਿ ਯਾਰਾਂ ਨੂੰ ਤਾਂ ਫੁੱਲਾਂ ਵਾਂਗੂ ਮਿਲਦੇ ਆ, ਯਾਰਾਂ ਨੂੰ ਤਾਂ ਫੁੱਲਾਂ ਵਾਂਗੂ ਮਿਲਦੇ ਹਾਂ, ਦੁਸ਼ਮਣ ਨੂੰ ਤਾਂ ਚੀਰ ਕੇ ਲੰਘਦੇ ਜਾਂਦੇ ਆ, ਦੁਸ਼ਮਣ ਨੂੰ ਤਾਂ ਚੀਰ ਕੇ ਲੰਘਦੇ ਜਾਂਦੇ ਆ।
ਹਾਂ ਹੂੰ ਹਾਏ ਹਾਏ ਸੁਖਬੀਰ, ਕੀ ਬਾਤ ਆ ਯਾਰ, ਬਹੁਤ ਤਾੜੀਆਂ, ਕੀ ਬਾਤ ਆ, ਸਿਰਾ ਲਾਤਾ ਯਾਰ, ਬਹੁਤ ਬਹੁਤ ਚੋਟੀ ਦੀ ਰਚਨਾ ਤੇਰੀ ਯਾਰ।
ਧੰਨਵਾਦ, ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਬਹੁਤ ਧੰਨਵਾਦ, ਸ਼ੁਕਰੀਆ, ਧੰਨਵਾਦ, ਧੰਨਵਾਦ।
ਅੱਛਾ, ਭਰਾ ਦਾ ਨਾ YouTube ਦੇ ਉੱਪਰ ਵੀ ਸੁਖਬੀਰ ਮੁਹੱਬਤ ਦੇ ਨਾਂ ਤੋਂ, ਤੇ ਇੰਸਟਾ ਤੇ ਵੀ ਤੇ ਫੇਸਬੁੱਕ ਤੇ ਵੀ, ਸਾਰੀਆਂ ਥਾਵਾਂ ਤੇ ਵੀਰ ਆਪਾਂ ਨੂੰ ਲੱਭ ਜੂਗਾ। ਇਹਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। ਤੇ ਚੰਗਾ ਸੁਖਬੀਰ ਮੇਰੇ, ਸਾਨੂੰ ਫਿਰ ਹੁਣ ਇਜਾਜ਼ਤ ਦਿਓ।
ਹਾਂਜੀ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ, ਸ਼ੁਕਰੀਆ, ਮਿਹਰਬਾਨੀ।
ਹਾਂ, ਮੈਂ ਕਹਿੰਦਾ ਤੇਰਾ ਧੰਨਵਾਦ ਆ ਵੀ ਇੰਨੇ ਰੁਝੇਵਿਆਂ ਚੋਂ ਤੁਸੀਂ ਟਾਈਮ ਕੱਢ ਕੇ ਸਾਨੂੰ ਸਮਾਂ ਦਿੱਤਾ।
ਨਹੀਂ ਚਲੋ ਕੋਈ ਨਹੀਂ, ਤੁਹਾਡੇ ਲਈ ਆਪਣਾ ਟਾਈਮ ਸਦਾ ਹੀ ਆ, ਤੁਸੀਂ ਜਦੋਂ ਮਰਜ਼ੀ ਆਓ, ਜੀ ਆਇਆਂ ਨੂੰ।
ਆਹੋ, ਐ ਤਾਂ ਬਿਲਕੁਲ ਮਾਣ ਆ ਸਾਨੂੰ ਤੁਹਾਡੇ ਤੇ।
ਜਦੋਂ ਹਾਂ ਹਾਂ ਜਦੋਂ ਵੀ ਕੋਈ ਕੰਮਕਾਰ ਹੋਵੇ, ਕੋਈ ਗੱਲਬਾਤ ਹੋਵੇ, ਉੱਦਾਂ ਆਉਣਾ, ਉੱਦਾਂ ਆਵੋ।
ਹਾਂ, ਸਬੱਬ ਬਣਦਾ ਕਦੇ ਕਦੇ, ਜਿਵੇਂ ਇੱਥੋਂ ਮੈਂ ਬੜੀ ਰੀ ਲੰਘਦਾ, ਪੱਟੀ ਮੇਰਾ ਗੇੜਾ ਲੱਗਦਾ ਰਹਿੰਦਾ।
ਅੱਛਾ ਅੱਛਾ, ਹਾਂਜੀ ਹਾਂਜੀ, ਹਾਂ
ਹੁਣ ਵੀ ਅਸੀਂ ਪੱਟੀਓਂ ਹੀ ਆਏ ਆ, ਤੇ ਮੈਂ ਕਿਹਾ ਕੁਦਰਤੀ ਤੁਹਾਨੂੰ ਫੋਨ ਕੀਤਾ ਤੇ ਤੁਸੀਂ ਉਦੋਂ ਉੱਥੇ ਸੀਗਾ ਆਪਣਾ ਡਿਊਟੀ ਤੇ, ਤੇ ਚਾਰ ਪੰਜ ਸਾਢੇ ਚਾਰ ਵਜੇ ਬਾਈ ਆ ਜਾਂਦਾ, ਤੇ ਮੈਂ ਕਿਹਾ ਵੀ ਚੱਲ ਮਿਲ ਕੇ ਜਾਂਦੇ ਆ।
ਹਾਂ ਹਾਂ ਉਹ ਹਾਂਜੀ ਡਿਊਟੀ ਤੇ। ਹਾਂ, ਨਹੀਂ, ਬਹੁਤ ਵਧੀਆ ਮੈਨੂੰ ਲੱਗਾ ਹੋਇਆ। ਚਲੋ ਇਹ ਵੀਰ Singh Deep ਸੋਸ਼ਲ ਮੀਡੀਆ ਤੇ ਅਕਸਰ ਮਿਲਦਾ ਹੀ ਰਹਿੰਦਾ ਹੈ, ਆਪਾਂ ਗੱਲਾਂ ਬਾਤਾਂ ਤੁਹਾਡੀਆਂ ਵੀਡੀਓ ਵੇਖੀ ਦੀਆਂ ਵਾ, ਕਮੈਂਟ ਵੀ ਕਰੀਦੇ ਆ।
ਹੂੰ ਹਾਂ, ਠੀਕ ਆ, ਹਾਂ ਬਿਲਕੁਲ।
ਸੋ ਸਾਰੇ ਵੀਰ ਨੂੰ ਸਪੋਰਟ ਕਰੋ, ਬਹੁਤ ਵਧੀਆ ਵੀਰ ਇੱਕ ਉਪਰਾਲਾ ਲੈ ਕੇ ਚੱਲਿਆ ਵਾ ਕਿ ਜਿਹੜੇ ਸੱਜਣ ਜਿਹੜੇ ਲੁਕੇ ਛੁਪੇ ਸ਼ਾਇਰ ਆ ਜਾਂ ਹੋਰ ਜਿਹੜੇ ਕਲਾ ਵਾਲੇ ਆ, ਉਹਨਾਂ ਨੂੰ ਅੱਗੇ ਲੈ ਕੇ ਆਉਣਾ।
ਹੂੰ ਬੰਦੇ ਜਿਹੜੇ, ਹਾਂ, ਗਰਾਊਂਡ ਲੈਵਲ ਤੇ ਜਿਹੜੇ ਬੰਦੇ।
ਤੇ ਬਾਕੀ ਵੀਰ ਦਾ ਸੁਭਾਅ ਬਹੁਤ ਵਧੀਆ ਹੈ।
ਧੰਨਵਾਦ ਜੀ, ਇਹ ਤੁਹਾਡਾ ਬੜੱਪਣ ਆ, ਸ਼ੁਕਰੀਆ, ਬਹੁਤ ਮਿਹਰਬਾਨੀ।
ਤੇ
ਚੰਗਾ ਜੀ ਦੋਸਤੋ, ਧੰਨਵਾਦ। ਵੀਡੀਓ ਠੀਕ ਲੱਗੀ ਤਾਂ ਹੋਰਾਂ ਤੱਕ ਵੀ ਸਾਂਝੀ ਕਰਿਓ।
ਧੰਨਵਾਦ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।